ਔਰਤਾਂ ਦੇ ਉੱਪਰ ਇਹ ਇਲਜ਼ਾਮ ਲੱਗਦਾ ਹੈ ਕਿ ਉਹ ਚੁੱਪ ਨਹੀਂ ਬੈਠ ਸਕਦੀ।
ਬਿਲਕੁਲ। ਸੋ ਉਹੀ ਕਹਿੰਦੇ ਨਾ ਕਿ ਜਦੋਂ ਅ, ਤੁਹਾਡੇ ਨਾਲ ਵਾਲਾ ਇਨਸਾਨ, ਉਹ ਕਹਿੰਦੇ ਨਾ ਜਦ ਤੱਕ ਤੁਹਾਡੇ ਤੋਂ ਲੜਦਾ ਹੈ, ਭਿੜਦਾ ਹੈ, ਤੁਹਾਡੇ ਤੋਂ ਸ਼ਿਕਵੇ ਸ਼ਿਕਾਇਤਾਂ ਕਰਦਾ ਹੈ, ਤਦ ਤੱਕ ਤਾਂ ਉਹ ਤੁਹਾਡਾ ਹੈ।
ਹੂੰ।
ਪਰ ਜਿੱਥੇ ਉਹ ਚੁੱਪ ਆ ਗਈ ਨਾ, ਉਹਨੇ ਸ਼ਿਕਾਇਤਾਂ ਕਰਨੀਆਂ, ਗਿਲੇ ਸ਼ਿਕਵੇ ਕਰਨਾ ਬੰਦ ਕਰਤਾ, ਉੱਥੇ ਸਮਝੋ ਵੀ ਕੋਈ ਗੜਬੜ ਹੈਗੀ ਹੈ, ਹੈ ਨਾ?
ਹੂੰ। ਦੇਖੋ, ਜਦੋਂ ਆਪਾਂ ਚੁੱਪ ਰਹਿਣ ਦੀ ਸ਼ਕਤੀ ਪਾ ਲੈਂਦੇ ਹਾਂ ਨਾ, ਇੱਕ ਤਾਂ ਆਦਤ ਹੁੰਦੀ ਹੈ ਕਿ ਹਮੇਸ਼ਾ ਬੋਲਦੇ ਰਹਿਣਾ, ਬੋਲਦੇ ਰਹਿਣਾ। ਇੱਕ ਚੁੱਪ ਉਹ ਵੀ ਹੁੰਦੀ ਹੈ ਕਿ ਆਪਣੇ ਦਿਮਾਗ ਦੇ ਵਿੱਚ ਲਗਾਤਾਰ ਕੁਝ ਚੱਲ ਰਿਹਾ, ਚੱਲੀ ਜਾ ਰਿਹਾ ਤੇ ਆਪਾਂ ਨੂੰ ਸ਼ਾਂਤੀ ਨਹੀਂ ਆ ਰਹੀ।
ਹੂੰ। ਹੂੰ।
ਉਹ ਚੁੱਪ ਦਾ ਕੋਈ ਮਤਲਬ ਨਹੀਂ, ਉਹ ਤੁਸੀਂ ਚੁੱਪ ਨਹੀਂ ਹੈਗੇ ਫਿਰ।
ਹਾਂ।
ਅਸਲ ਚੁੱਪ ਉਹੀ ਹੈ ਜੋ ਤੁਹਾਡਾ ਦਿਮਾਗ ਵੀ ਸ਼ਾਂਤ ਹੈ, ਮਨ ਵੀ ਸ਼ਾਂਤ ਹੈ ਤੇ ਤੁਸੀਂ ਕਿਸੇ ਨੂੰ ਸੁਣਨ ਦੇ ਲਈ ਤਿਆਰ।
ਪਰ ਇੱਕ ਚੁੱਪ ਉਹ ਏ ਜਿਹੜੀ ਬਹੁਤ ਕੁਝ ਸਵਾਰ ਜਾਂਦੀ ਹੈਗੀ ਹੈ। ਇੱਕ ਸਮਝਦਾਰ ਇਨਸਾਨ ਦੀ ਚੁੱਪ ਜਿਹੜੇ ਕਈ ਬੇਸਮਝ ਗਲਤੀਆਂ ਦੇ ਨਾਲ ਟੁੱਟ ਜਾਣ ਵਾਲੇ ਰਿਸ਼ਤਿਆਂ ਨੂੰ ਬਚਾ ਲੈਂਦੀ ਹੈਗੀ ਹੈ। ਤਾਂ ਹੀ ਤਾਂ ਕਹਿੰਦੇ ਸੀ ਇੱਕ ਚੁੱਪ ਤੇ ਸੌ ਸੁੱਖ।
ਸੋ ਸੋ ਪਰ ਇਹ ਨਹੀਂ ਕਿ ਤੁਹਾਡੇ ਬਾਰੇ ਬੇਹੱਦ ਹੀ ਗਲਤ ਚੀਜ਼ਾਂ ਕਹੀਆਂ ਜਾ ਰਹੀਆਂ ਨੇ, ਉੱਥੇ ਚੁੱਪ ਨਹੀਂ ਰੱਖਣੀ ਚਾਹੀਦੀ, ਉੱਥੇ ਬੋਲਣਾ ਵੀ ਜ਼ਰੂਰੀ ਹੈ।
ਉੱਥੇ ਮੈਨੂੰ ਲੱਗਦਾ ਕਾਇਰਤਾ ਹੈ, ਉੱਥੇ ਚੁੱਪ ਤਾਂ ਹੈ ਹੀ ਨਹੀਂ। ਹੂੰ।
ਜ਼ੁਬਾਨ ਇੱਕ ਇਹੋ ਜਿਹੀ ਚੀਜ਼ ਹੈ ਜਿਹੜੀ ਕਿ ਸਰੀਰ ਦੀ ਸਭ ਤੋਂ ਤਾਕਤਵਰ ਚੀਜ਼ ਮੰਨੀ ਜਾਂਦੀ ਹੈ, ਪਰ ਇਹਨੂੰ ਵਰਤਣਾ ਕਿਵੇਂ ਹੈ, ਇਹ ਕੋਈ ਕੋਈ ਜਾਣਦਾ।
ਹੂੰ। ਹੂੰ, ਕਿਉਂਕਿ ਬਹੁਤ ਕੁਝ ਤੁਹਾਡੇ ਅੰਦਰ ਅਣਸੁਲਝਿਆ ਪਿਆ ਹੁੰਦਾ।
ਜੀ। ਹੂੰ।
ਜਦੋਂ ਤੁਸੀਂ ਉਹ ਗੱਲਾਂ ਕਰਨੀਆਂ ਹੁੰਦੀਆਂ ਨਾ, ਉਦੋਂ ਤੁਹਾਨੂੰ ਆਲੇ ਦੁਆਲੇ ਵੀ ਚੁੱਪ ਚਾਹੀਦੀ ਹੈ, ਤੁਹਾਨੂੰ ਆਪਣੀ ਵੀ ਚੁੱਪ ਚਾਹੀਦੀ ਹੈਗੀ ਹੈ।
ਚੁੱਪ ਰਹਿਣਾ ਨਾ ਇੱਕ ਕਲਾ ਮੰਨੀ ਜਾਂਦੀ ਹੈ।
ਹੂੰ।
ਬੋਲਣਾ ਵੀ ਇੱਕ ਕਲਾ ਹੈ ਤੇ ਚੁੱਪ ਰਹਿਣਾ ਵੀ ਉਸ ਤੋਂ ਵੱਡੀ ਕਲਾ ਹੈ। ਚੁੱਪ ਕੋਈ ਕੋਈ ਹੀ ਰਹਿ ਸਕਦਾ, ਪਰ ਇਹ ਚੁੱਪ ਹੈ ਨਾ ਜਿਹੜੀ, ਉਹ ਸਵੈਇੱਛਤ ਹੋਣੀ ਚਾਹੀਦੀ ਹੈ।
ਹੂੰ। ਹੂੰ।
ਇਹ ਨਹੀਂ ਕਿ ਆਪਾਂ ਕਿਸੇ ਨੂੰ ਝਿੜਕ ਕੇ ਬਿਠਾ ਦੇ ਕਿ ਤੂੰ ਬੋਲਣਾ ਨਹੀਂ। ਇੱਕ ਵਾਰੀ ਨਾ ਇੱਕ ਵਿਅਕਤੀ ਸੀਗਾ, ਉਹ ਭਾਸ਼ਣ ਕਲਾ ਸਿੱਖਣ ਗਿਆ।
ਹੂੰ।
ਭਾਸ਼ਾ ਵਿਭਾਗ ਦੀ ਗੱਲ ਹੈ, ਮੈਨੂੰ ਜਾਣਦਾ ਉਹ ਵਿਅਕਤੀ ਚੰਗੀ ਤਰ੍ਹਾਂ, ਤੇ ਉਹਨੇ ਕਿਹਾ ਕਿ ਮੈਂ ਭਾਸ਼ਣ ਸਿੱਖਣਾ।
ਹੂੰ।
ਉਹ ਕਹਿੰਦੇ ਠੀਕ ਹੈ ਕਿ ਤੂੰ ਕੱਲ੍ਹ ਤੋਂ ਆ ਜਾ। ਤਾਂ ਉਹਦਾ ਪਹਿਲਾ ਦਿਨ ਸੀ, ਉਹਨੂੰ ਕਿਹਾ ਕਿ ਚੱਲ ਭਾਸ਼ਣ ਦੇ ਕੇ ਦਿਖਾ। ਉਹਨੇ ਭਾਸ਼ਣ ਦੇਣਾ ਜਿਵੇਂ ਸ਼ੁਰੂ ਕੀਤਾ ਸ਼ੁਰੂ ਕੀਤਾ ਦੋ ਮਿੰਟ, ਪੰਜ ਮਿੰਟ, ਦਸ ਮਿੰਟ ਹੋ ਗਏ।
ਹੂੰ।
ਤਾਂ ਜਿਹੜੇ ਉਹ ਸਰ ਸੀ, ਉਹਨਾਂ ਨੇ ਥੱਲੇ ਉਤਾਰ ਲਿਆ ਮੁੰਡੇ ਨੂੰ, ਕਹਿੰਦੇ ਤੂੰ ਨੀਚੇ ਆ ਜਾ।
ਹੂੰ।
ਕਹਿੰਦੇ ਕੀ ਹੋ ਗਿਆ ਜੀ? ਕਹਿੰਦੇ ਤੇਰੀ ਡਬਲ ਫੀਸ ਲੱਗਣੀ ਹੈ। ਕਹਿੰਦਾ ਉਹ ਕਿਉਂ? ਕਹਿੰਦਾ ਕਿਉਂਕਿ ਤੈਨੂੰ ਬੋਲਣਾ ਹੀ ਨਹੀਂ, ਤੈਨੂੰ ਚੁੱਪ ਕਰਨਾ ਵੀ ਸਿਖਾਉਣਾ ਪੈਣਾ।
ਕਿਆ ਬਾਤ ਹੈ! ਬਿਲਕੁਲ, ਔਰ ਜਿਹਨੂੰ ਤੁਸੀਂ ਇੰਨਾ ਕੁਛ ਬੋਲਿਆ ਤੇ ਜੇ ਉਹ ਸੁਣ ਗਿਆ ਤਾਂ ਸਮਝੋ ਉਹਦਾ ਸਬਰ ਕਿੰਨਾ ਵੱਡਾ, ਹਨਾ?
ਹਮ।
ਗੁਰਦਾਸ ਮਾਨ ਹੁਣਾਂ ਦੇ ਗਾਣੇ ਦੀਆਂ ਬੜੀਆਂ ਸੋਹਣੀਆਂ ਲਾਈਨਾਂ ਨੇ, ਕਹਿੰਦੇ ਸੁਣਦੀ ਸੁਣਦੀ ਮੈਂ ਮਰੀ, ਮਰੀਆਂ ਲੱਖ ਕਰੋੜ, ਜਿਸ ਨੂੰ ਸੁਣਨਾ ਆ ਗਿਆ ਉਹਨੂੰ ਬੋਲਣ ਦੀ ਕੀ ਲੋੜ। ਚੁੱਪ ਜਿਸ ਦੀ ਆਪਣੇ ਆਪ ਦੇ ਵਿੱਚ ਇੱਕ ਭਾਸ਼ਾ ਹੁੰਦੀ ਹੈ, ਜਿਸ ਦੀ ਆਪਣੇ ਆਪ ਦੇ ਵਿੱਚ ਹੀ ਇੱਕ ਗੱਲਬਾਤ ਹੁੰਦੀ ਹੈ। ਕਿਸੇ ਦੀ ਚੁੱਪ ਦੇ ਕਈ ਮਾਇਨੇ ਹੁੰਦੇ ਨੇ ਤੇ ਕਿਸੇ ਦੀ ਚੁੱਪ ਦਾ ਕੋਈ ਅਸਰ ਵੀ ਨਹੀਂ ਹੁੰਦਾ। ਸੋ ਅੱਜ ਅਸੀਂ ਗੱਲ ਕਰਾਂਗੇ ਚੁੱਪ ਦੇ ਬਾਰੇ ਵਿੱਚ ਤੁਹਾਡੇ ਆਪਣੇ ਪੰਜਾਬੀ ਸ਼ੋਅ Punjabi bhaina ਦੇ ਵਿੱਚ, ਤੇ ਮੈਂ ਅਰਪਨ ਕੌਰ ਹਾਜ਼ਰ ਹਾਂ ਤੇ ਮੇਰੇ ਨਾਲ ਨੇ ਗੁਰਸ਼ਰਨ ਕੌਰ। ਆਓ ਪਹਿਲਾਂ ਸਵਾਗਤ ਕਰਦੇ ਹਾਂ। ਸੋ ਗੁਰਸ਼ਰਨ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਮੇਰਾ ਸਵਾਗਤ ਕਰਨ ਦੇ ਲਈ। ਤੇ ਅੱਜ ਦਾ ਜਿਹੜਾ ਮੁੱਦਾ ਤੁਸੀਂ ਚੁਣਿਆ ਹੈ ਨਾ, ਉਹ ਬੇਹੱਦ ਜ਼ਰੂਰੀ ਇਸ ਕਰਕੇ ਵੀ ਹੈ ਕਿਉਂਕਿ ਔਰਤਾਂ ਦੇ ਉੱਪਰ ਇਹ ਇਲਜ਼ਾਮ ਲੱਗਦਾ ਹੈ ਕਿ ਉਹ ਚੁੱਪ ਨਹੀਂ ਬੈਠ ਸਕਦੀ।
ਹੂੰ।
ਪਰ ਦੂਸਰੇ ਪਾਸੇ ਜਦੋਂ ਇਹ ਔਰਤਾਂ ਚੁੱਪ ਹੋ ਜਾਂਦੀਆਂ ਨੇ, ਤਾਂ ਜਾਂ ਤਾਂ ਉਹਨਾਂ ਦੀ ਚੁੱਪ ਦੇ ਵਿੱਚ ਇੱਕ ਸਪਸ਼ਟ ਨਾ ਹੁੰਦੀ ਹੈ ਜਾਂ ਫਿਰ ਉਹ ਰੁੱਸੀਆਂ ਹੁੰਦੀਆਂ।
ਹੂੰ। ਹੂੰ, ਬਿਲਕੁਲ। ਸੋ ਉਹੀ ਕਹਿੰਦੇ ਨਾ ਕਿ ਜਦੋਂ ਅ, ਤੁਹਾਡੇ ਨਾਲ ਵਾਲਾ ਇਨਸਾਨ, ਉਹ ਕਹਿੰਦੇ ਨਾ ਜਦ ਤੱਕ ਤੁਹਾਡੇ ਤੋਂ ਲੜਦਾ ਹੈ, ਭਿੜਦਾ ਹੈ, ਤੁਹਾਡੇ ਤੋਂ ਸ਼ਿਕਵੇ ਸ਼ਿਕਾਇਤਾਂ ਕਰਦਾ ਹੈ, ਤਦ ਤੱਕ ਤਾਂ ਉਹ ਤੁਹਾਡਾ ਹੈ।
ਹੂੰ
ਪਰ ਜਿੱਥੇ ਉਹ ਚੁੱਪ ਆ ਗਈ ਨਾ, ਉਹਨੇ ਸ਼ਿਕਾਇਤਾਂ ਕਰਨੀਆਂ, ਗਿਲੇ ਸ਼ਿਕਵੇ ਕਰਨਾ ਬੰਦ ਕਰਤਾ, ਉੱਥੇ ਸਮਝੋ ਵੀ ਕੋਈ ਗੜਬੜ ਹੈਗੀ ਹੈ, ਹੈ ਨਾ?
ਹੂੰ
ਸੋ ਤੁਸੀਂ ਬੜੀ ਸੋਹਣੀ ਗੱਲ ਕੀਤੀ ਵੀ ਔਰਤਾਂ ਦੀ ਚੁੱਪ ਬੜੀ ਅਸਰਦਾਰ ਹੁੰਦੀ ਆ, ਪਰ ਇਹਨੂੰ ਅਣਗੌਲਿਆਂ ਕਰ ਦਿੱਤਾ ਜਾਂਦਾ।
ਜੀ।
ਤੁਹਾਡੇ ਕੋਲੋਂ ਜਾਣਾਂਗੀ ਥੋੜ੍ਹਾ ਜਿਹਾ, ਤੁਹਾਡੇ ਲਈ ਚੁੱਪ ਦੇ ਕੀ ਅਰਥ ਨੇ? ਜਿੱਦਾਂ ਹੁਣ ਮੈਂ ਬੋਲ ਰਹੀ ਹੁੰਦੀ ਹਾਂ, ਤੁਸੀਂ ਚੁੱਪ ਰਹਿੰਦੇ ਹੈਗੇ ਹੋ, ਤੇ ਤੁਹਾਡੇ ਲਈ ਕੀ ਅਰਥ ਨੇ?
ਦੇਖੋ, ਜਦੋਂ ਆਪਾਂ ਚੁੱਪ ਰਹਿਣ ਦੀ ਸ਼ਕਤੀ ਪਾ ਲੈਂਦੇ ਹਾਂ ਨਾ, ਇੱਕ ਨਾ ਆਦਤ ਹੁੰਦੀ ਹੈ ਕਿ ਹਮੇਸ਼ਾ ਬੋਲਦੇ ਰਹਿਣਾ, ਬੋਲਦੇ ਰਹਿਣਾ। ਇੱਕ ਚੁੱਪ ਉਹ ਵੀ ਹੁੰਦੀ ਹੈ ਕਿ ਆਪਣੇ ਦਿਮਾਗ ਦੇ ਵਿੱਚ ਲਗਾਤਾਰ ਕੁਝ ਚੱਲ ਰਿਹਾ, ਜਾ ਰਿਹਾ ਤੇ ਆਪਾਂ ਨੂੰ ਸ਼ਾਂਤੀ ਨਹੀਂ ਆ ਰਹੀ।
ਹੂੰ। ਹੂੰ।
ਉਹ ਚੁੱਪ ਦਾ ਕੋਈ ਮਤਲਬ ਨਹੀਂ, ਉਹ ਤੁਸੀਂ ਚੁੱਪ ਨਹੀਂ ਹੈਗੇ ਫਿਰ।
ਹਾਂ।
ਅਸਲ ਚੁੱਪ ਉਹੀ ਹੈ ਜੋ ਤੁਹਾਡਾ ਦਿਮਾਗ ਵੀ ਸ਼ਾਂਤ ਹੈ, ਮਨ ਵੀ ਸ਼ਾਂਤ ਹੈ ਤੇ ਤੁਸੀਂ ਕਿਸੇ ਨੂੰ ਸੁਣਨ ਦੇ ਲਈ ਤਿਆਰ। ਮੇਰੀ ਜਦੋਂ ਚੁੱਪ ਤੁਹਾਡੇ ਸਾਹਮਣੇ ਹੁੰਦੀ ਹੈ ਤਾਂ ਉਹੀ ਚੁੱਪ ਹੁੰਦੀ ਹੈ ਕਿ ਮੈਂ ਚੁੱਪ ਕਰਕੇ ਤੁਹਾਨੂੰ ਸੁਣ ਰਹੀ ਹੁੰਦੀ ਹਾਂ ਕਿ ਹਾਂਜੀ, ਹੁਣ ਤੁਸੀਂ ਇਹ ਗੱਲ ਕਹਿ ਰਹੇ ਹੋ, ਇਹਦੇ ਮਤਲਬ ਇਹ ਨੇ, ਤੇ ਤੁਸੀਂ ਇਸ ਦੇ ਵਿੱਚੋਂ ਕੋਈ ਨਾ ਕੋਈ ਇਹੋ ਜਿਹੀ ਡੂੰਘੀ ਗੱਲ ਕਹਿ ਦੇਣੀ ਹੈ ਨਾ, ਜਿਹੜੀ ਮੈਂ ਤਾਂ ਕੀ ਸਰੋਤਿਆਂ ਨੂੰ ਵੀ ਕੀਲ ਜਾਂਦੀ ਹੁੰਦੀ।
ਹੂੰ। ਹੂੰ। ਜੀ, ਔਰ ਬਿਲਕੁਲ, ਔਰ ਜਿਵੇਂ ਪਰ ਜਿਵੇਂ ਪੁਰਾਣੇ ਟਾਈਮ 'ਚ ਕਿਹਾ ਜਾਂਦਾ ਸੀ ਚੁੱਪ ਦੀ ਬੜੀ ਅਹਿਮੀਅਤ ਸੀ, ਕਿਉਂਕਿ ਵੱਡੇ ਪਰਿਵਾਰ ਹੁੰਦੇ ਸੀਗੇ। ਜਿਵੇਂ ਅਸੀਂ ਪਹਿਲਾਂ ਗੱਲ ਕੀਤੀ ਕਿ ਚੁੱਪ ਇੱਕ ਨਕਾਰਾਤਮਕ ਵੀ ਹੈ, ਜਿੱਥੇ ਆ ਕੇ ਲੱਗਦਾ ਵੀ ਹਾਂ ਕੁਛ ਗੜਬੜ ਹੈ, ਪਰ ਇੱਕ ਚੁੱਪ ਉਹ ਹੈ ਜਿਹੜੀ ਬਹੁਤ ਕੁਛ ਸਵਾਰ ਜਾਂਦੀ ਹੈਗੀ ਹੈ।
ਜੀ।
ਇੱਕ ਸਮਝਦਾਰ ਇਨਸਾਨ ਦੀ ਚੁੱਪ ਜਿਹੜੇ ਕਈ ਬੇਸਮਝ ਗਲਤੀਆਂ ਦੇ ਨਾਲ ਟੁੱਟ ਜਾਣ ਵਾਲੇ ਰਿਸ਼ਤਿਆਂ ਨੂੰ ਬਚਾ ਲੈਂਦੀ ਹੈਗੀ ਹੈ। ਤਾਂ ਹੀ ਤਾਂ ਕਹਿੰਦੇ ਸੀ ਇੱਕ ਚੁੱਪ ਤੇ ਸੌ ਸੁੱਖ।
ਸੋ ਸੋ
ਮੈਨੂੰ ਲੱਗਦਾ ਇੱਕ ਚੁੱਪ ਤੇ ਸੌ ਨਹੀਂ, ਮੈਨੂੰ ਤਾਂ ਲੱਗਦਾ ਹਜ਼ਾਰਾਂ ਕਰੋੜਾਂ ਸੁੱਖ, ਕਿਉਂਕਿ ਜਿੱਦਾਂ ਦੇ ਦੌਰ 'ਚ ਅੱਜ ਅਸੀਂ ਹੈਗੇ ਹਾਂ, Social media ਦੇ ਦੌਰ ਵਿੱਚ, ਹਨਾ, ਤੁਸੀਂ ਦੇਖੋ ਕਿ ਸੱਸ ਨੂੰਹ ਦੇ ਝਗੜੇ, ਹਨਾ, ਮਤਲਬ ਪਤੀ ਪਤਨੀ ਦੇ ਝਗੜੇ, ਮਾਪਿਆਂ ਬੱਚਿਆਂ ਦੇ ਝਗੜੇ, ਸਾਰਾ ਕੁਛ ਅਸੀਂ ਦੇਖ ਰਹੇ ਹਾਂ ਕਿ ਹਰ ਕਿਸੇ ਨੂੰ ਇੱਕ ਹੜਬੜਾਹਟ ਆ, ਛੇਤੀ ਛੇਤੀ ਮੈਂ ਆਪਣੀ ਗੱਲ ਰੱਖਾਂ, ਦੂਜਾ ਕਹਿੰਦਾ ਮੈਂ ਆਪਣੀ ਗੱਲ ਰੱਖਾਂ।
ਜੀ।
ਇਸੇ ਚੱਕਰ ਦੇ ਵਿੱਚ ਕਿ ਮੈਂ ਆਪਣੀ ਗੱਲ ਰੱਖਣੋਂ ਨਾ ਰਹਿ ਜਾਂ ਜਾਂ ਮੈਂ ਇਹਨੂੰ ਸੁਣਾਉਣੋਂ ਨਾ ਰਹਿ ਜਾਂ, ਬਹੁਤ ਕੁਛ ਜਿਹੜਾ ਹੈਗਾ ਇਹੋ ਜਿਹਾ ਕਹਿ ਦਿੱਤਾ ਜਾਂਦਾ ਜਿਹੜਾ ਸੁਣਨ ਲਾਇਕ ਜਾਂ ਸਹਿਣ ਲਾਇਕ ਨਹੀਂ ਹੁੰਦਾ ਹੈਗਾ। ਸੋ ਮੈਨੂੰ ਲੱਗਦਾ ਵੀ ਚੁੱਪ ਵੀ ਦੋ ਤਰ੍ਹਾਂ ਦੀ ਹੈਗੀ ਹੈ। ਇੱਕ ਉਹ ਜੇ ਤੁਹਾਡੇ ਲਾਗੇ ਕੋਈ ਚੁੱਪਚਾਪ ਬੈਠਾ ਹੈ ਤੇ ਉਹਨਾਂ ਨਾਲ ਗੱਲ ਕਰਨਾ ਵੀ ਜ਼ਰੂਰੀ ਹੈ ਕਿ ਉਹ ਚੁੱਪ ਕਿਤੇ ਉਦਾਸੀ ਤਾਂ ਨਹੀਂ, ਹਨਾ।
ਜੀ।
ਇੱਕ ਚੁੱਪ ਕੀ ਕੋਈ ਗਿਲਾ ਤਾਂ ਨਹੀਂ ਹੈਗਾ। ਇੱਕ ਕਈ ਵਾਰ ਸਮਾਜ ਆਲਾ ਦੁਆਲਾ ਬੰਦੇ ਨੂੰ ਚੁੱਪ ਕਰਵਾ ਦਿੰਦਾ ਹੈਗਾ ਆ, ਪਰ ਇੱਕ ਚੁੱਪ ਹੁੰਦੀ ਹੈ ਜਿਹੜੀ ਸਮਝ ਦੇ ਨਾਲ, ਸਹਿਣਸ਼ੀਲਤਾ ਦੇ ਨਾਲ ਬੰਦਾ ਆਪ ਚੁਣਦਾ ਹੈਗਾ, ਜਿਹਨੂੰ ਅਸੀਂ ਸ਼ਾਂਤ ਵੀ ਕਹਿ ਦਿੰਦੇ ਹੈਗੇ ਆ।
ਬਿਲਕੁਲ। ਕਈ ਵਾਰੀ ਰਿਸ਼ਤਿਆਂ ਦੇ ਵਿੱਚ ਉਦੋਂ ਵਿਅਕਤੀ ਚੁੱਪ ਨਹੀਂ ਕਰਦਾ ਜਿੱਥੇ ਉਹਨੂੰ ਲੋੜ ਹੁੰਦੀ ਹੈ, ਜਿਵੇਂ ਤੁਸੀਂ ਕਿਹਾ ਕਿ ਰਿਸ਼ਤੇ ਟੁੱਟਣ ਦਾ ਕਾਰਨ ਵੀ ਇਹੀ ਗੱਲ ਬਣਦੀ ਹੈ।
ਹੂੰ।
ਪੁਰਾਣੇ ਸਮਿਆਂ ਦੇ ਵਿੱਚ ਜਦੋਂ ਆਪਾਂ ਦੇਖਦੇ ਹਾਂ ਕਿ ਸਾਡੀਆਂ ਮਾਵਾਂ ਨੇ ਕਿੰਨਾ ਕੁਝ ਸਹਿਆ ਹੁੰਦਾ ਹੈ।
ਬਿਲਕੁਲ।
ਉਹ ਹਾਲਾਤ ਨੇ ਜਿਹੜੇ ਉਹ ਹੁਣ ਸਾਨੂੰ ਦੱਸਦੇ ਨੇ ਕਿ ਇਹ ਕੁਝ ਹੋਇਆ ਸੀ ਤੇ ਮੈਂ ਚੁੱਪ ਖੜੀ ਸੀ। ਆਪਾਂ ਨੂੰ ਹੈਰਾਨੀ ਹੁੰਦੀ ਹੈ ਕਿ ਇਹੋ ਜਿਹੇ ਮਾਹੌਲ ਦੇ ਵਿੱਚ, ਇਹੋ ਜਿਹੇ ਹਾਲਾਤ ਦੇ ਵਿੱਚ ਜਦੋਂ ਕੋਈ ਤੁਹਾਡੇ ਤੇ ਉਂਗਲ ਚੱਕ ਰਿਹਾ, ਤੁਸੀਂ ਚੁੱਪ ਕਿਵੇਂ ਰਹਿ ਸਕਦੇ ਹੋ?
ਹੂੰ। ਹੂੰ।
ਪਰ ਉਹ ਚੁੱਪ ਵੀ ਰਹੇ ਅਤੇ ਸੇਹਾ ਵੀ। ਇਹ ਚੁੱਪ ਉਦੋਂ ਹੀ ਅ, ਸਮਝਦਾਰੀ ਮੰਨੀ ਜਾਏਗੀ ਜਦੋਂ ਘਰ ਦੇ ਵਿੱਚ ਕੋਈ ਇਹੋ ਜਿਹੀ ਗੱਲ ਹੋ ਰਹੀ ਹੋਵੇ, ਜਦੋਂ ਦੋ ਪੱਖ ਅਲੱਗ-ਅਲੱਗ, ਅਲੱਗ-ਅਲੱਗ ਆਪਣੀ ਸੋਚ ਰੱਖਦੇ ਹੋਣ, ਝਗੜੇ ਦਾ ਕਾਰਨ ਬਣ ਰਿਹਾ ਹੋਵੇ।
ਹੂੰ। ਹੂੰ।
ਉੱਥੇ ਮਾਵਾਂ ਖੁਦ ਨੂੰ ਵੀ ਸਮਝਾ ਲੈਂਦੀਆਂ ਨੇ, ਆਪਣੇ ਪਰਿਵਾਰਿਕ ਮੈਂਬਰਾਂ ਨੂੰ ਵੀ ਸਮਝਾ ਦਿੰਦੀਆਂ ਨੇ ਤੇ ਉਹ ਲੜਾਈ ਹੋਣੋਂ ਬਚ ਜਾਂਦੀ ਹੈ।
ਹੂੰ।
ਇਹ ਉਹ ਵਾਲੀ ਚੁੱਪ ਹੈ ਜਿੱਥੇ ਚੁੱਪ ਰਹਿਣਾ ਜ਼ਰੂਰੀ ਹੈ।
ਬਿਲ
ਕਿ ਤੁਹਾਡੇ ਬਾਰੇ ਬੇਹੱਦ ਹੀ ਗਲਤ ਚੀਜ਼ਾਂ ਕਹੀਆਂ ਜਾ ਰਹੀਆਂ ਨੇ, ਉੱਥੇ ਚੁੱਪ ਨਹੀਂ ਰੱਖਣੀ ਚਾਹੀਦੀ, ਉੱਥੇ ਬੋਲਣਾ ਵੀ ਜ਼ਰੂਰੀ ਹੈ।
ਉੱਥੇ ਮੈਨੂੰ ਲੱਗਦਾ ਕਾਇਰਤਾ ਆ, ਉੱਥੇ ਚੁੱਪ ਤਾਂ ਹੈ ਹੀ ਨਹੀਂ, ਹੈ ਨਾ?
ਬਿਲਕੁਲ, ਉਹ ਚੁੱਪ ਗਲਤ ਹੈ।
ਹੂੰ। ਅੰਦਰ ਤੁਸੀਂ ਤਕਲੀਫ਼ ਖੁਦ ਨੂੰ ਦੇ ਰਹੇ ਆ ਤੇ ਉਹਨੂੰ ਬਾਹਰ ਨਹੀਂ ਕੱਢ ਰਹੇ, ਘੱਟੋ ਘੱਟ ਉਹ ਸਵਾਲ ਤਾਂ ਕਰੋ, ਹੈ ਨਾ?
ਹੂੰ। ਹੂੰ। ਜੀ।
ਹੂੰ।
ਜ਼ੁਬਾਨ ਇੱਕ ਇਹੋ ਜਿਹੀ ਚੀਜ਼ ਹੈ ਜਿਹੜੀ ਕਿ ਸਰੀਰ ਦੀ ਸਭ ਤੋਂ ਤਾਕਤਵਰ ਚੀਜ਼ ਮੰਨੀ ਜਾਂਦੀ ਹੈ, ਪਰ ਇਹਨੂੰ ਵਰਤਣਾ ਕਿਵੇਂ ਹੈ ਇਹ ਕੋਈ ਕੋਈ ਜਾਣਦਾ।
ਹੂੰ। ਹੂੰ।
ਮੈਂ ਪਿੱਛੇ ਜਿਹੇ ਇੱਕ ਇੰਟਰਵਿਊ ਦੇਖ ਰਹੀ ਸੀ ਬਲਵਿੰਦਰ ਕੌਰ ਮੈਮ ਦੀ ਹੀ, ਉਹ ਦੱਸ ਰਹੇ ਸੀ ਕਿ ਇੰਟਰਵਿਊ ਦੇ ਵਿੱਚ ਉਹਨਾਂ ਨੇ ਦਰਅਸਲ ਜਿਹੜਾ ਇੰਟਰਵਿਊ ਕਰਨ ਆਇਆ ਸੀ ਉਹਨੂੰ ਹੀ ਸਵਾਲ ਕਰਤਾ।
ਹੂੰ।
ਉਹਨੂੰ ਕਹਿੰਦੇ ਵੀ ਦੇਖ ਕਾਕਾ, ਨਾ ਤਾਂ ਮੈਂ ਬ੍ਰਾਂਡਡ ਪਾਉਂਦੀ ਹਾਂ, ਮੈਂ ਬੁੱਢੀ ਹੋ ਚੁੱਕੀ ਹਾਂ, ਨਾ ਹੀ ਮੇਰੇ ਕੋਲ ਕੋਈ ਇੰਨਾ ਉਹ ਹੈ ਕਿ ਲੋਕ ਮੈਨੂੰ ਸੁਣਦੇ ਨੇ, ਫਿਰ ਕਾਰਨ ਕੀ ਹੈ ਮੈਨੂੰ ਸੁਣਦੇ ਨੇ?
ਹੂੰ। ਹੂੰ।
ਤਾਂ ਉਹਨੇ ਜਵਾਬ ਜਿਹੜਾ ਦਿੱਤਾ ਉਹ ਚੰਗਾ ਸੀ, ਪਰ ਮੈਨੂੰ ਇਸ ਦੇ ਪਿੱਛੇ ਦਾ ਅਸਲ ਕਾਰਨ ਇਹੀ ਲੱਗਿਆ ਕਿ ਜਿਹੜੀ ਉਹਨਾਂ ਦੇ ਕੋਲ ਜ਼ੁਬਾਨ ਹੈ ਨਾ, ਜ਼ੁਬਾਨ ਦਾ ਰਸ ਹੈ, ਉਹਨਾਂ ਨੂੰ ਪਤਾ ਹੈ ਕਿ ਕਿੱਥੇ ਚੁੱਪ ਹੋ ਜਾਣਾ ਤੇ ਕਿੱਥੇ ਬੋਲਣਾ।
ਹੂੰ।
ਔਰ ਇਹੀ ਕਾਰਨ ਹੈ ਕਿ ਅੱਜ ਉਹਨਾਂ ਨੂੰ ਬਹੁਤੇ ਲੋਕ ਪਿਆਰ ਕਰ ਰਹੇ ਨੇ।
ਬਿਲਕੁਲ, ਬਿਲਕੁਲ। ਸੋ ਉਹਨਾਂ ਨੂੰ ਆਪਣੀ ਚੁੱਪ ਦਾ ਮਾਇਨਾ ਵੀ ਪਤਾ ਹੈ ਤੇ ਉਹਨਾਂ ਨੂੰ ਆਪਣੇ ਬੋਲ-ਚਾਲ ਦਾ, ਆਪਦੇ ਲਫ਼ਜ਼ਾਂ ਦਾ ਵੀ ਅ, ਮਾਇਨਾ ਜਿਹੜਾ ਹੈਗਾ ਪਤਾ ਹੈਗਾ।
ਜੀ।
ਸੋ ਕਈ ਵਾਰ ਕਹਿੰਦੇ ਹੁੰਦੇ ਕਿ ਜੇ ਤੁਹਾਡੇ ਕੋਲ ਨਾ ਕਿਸੇ ਲਈ ਚੰਗੀ ਗੱਲ ਨਹੀਂ ਹੈਗੀ ਕਹਿਣ ਲਈ ਤੇ ਉੱਥੇ ਤੁਸੀਂ ਚੁੱਪ ਰਹਿ ਲਓ। ਸੋ ਮੈਨੂੰ ਲੱਗਦਾ ਇਹ ਵੀ ਬੜਾ ਜ਼ਰੂਰੀ ਹੈ, ਹਨਾ?
ਜੀ।
ਕਈ ਵਾਰ ਅਸੀਂ ਐਂ ਕਹਿ ਦਿੰਦੇ ਹਾਂ ਕਿ ਬਹੁਤ ਸਾਰੇ ਲੋਕ ਇਕੱਠੇ ਬੈਠੇ, ਹਨਾ, ਆਪਾਂ ਕਿਸੇ ਦੀ ਗੱਲ ਕਰਨਾ ਸ਼ੁਰੂ ਕਰ ਦਿੰਦੇ ਹਾਂ। ਮੈਨੂੰ ਲੱਗਦਾ ਉੱਥੇ ਜਿਹੜਾ ਚੁੱਪ ਰਹਿ ਗਿਆ ਉਹ ਸਮਝਦਾਰ ਹੈ, ਹਨਾ?
ਹੂੰ।
ਕਿਉਂਕਿ ਬਾਕੀ ਹਾਂ, ਬਾਕੀ ਸਭ ਨੇ ਉਹਦੇ 'ਚ ਹੱਥ ਧੋ ਲਏ, ਹੈ ਨਾ?
ਬਿਲਕੁਲ।
ਸੋ ਕਿਸੇ ਦੇ ਪਾਪਾਂ ਦੇ ਨਾਲ, ਹਨਾ?
ਜੀ।
ਪਰ ਉਹ ਜਿਹੜਾ ਚੁੱਪ ਰਹਿ ਗਿਆ ਉਹ ਸਿਆਣਾ, ਉਹਨੇ ਆਪਣੀ ਐਨਰਜੀ ਵੀ ਬਚਾ ਲਈ, ਠੀਕ ਆ, ਉਹਨੇ ਕਿਸੇ ਬਾਰੇ ਬੁਰੀਆਂ ਭਾਵਨਾਵਾਂ ਵੀ ਵਿਅਕਤ ਨਹੀਂ ਕੀਤੀਆਂ। ਸੋ ਮੈਨੂੰ ਲੱਗਦਾ ਵੀ ਇਹੋ ਜਿਹੀ ਚੁੱਪ ਵੀ ਸਮਝਦਾਰੀ ਹੈ, ਰਿਸ਼ਤਿਆਂ ਨੂੰ ਬਚਾਉਣ ਲਈ ਜਿਹੜੀ ਚੁੱਪ ਆ, ਜਿਹੜੀ ਸਬਰ ਨਾਲ ਬਣਦੀ ਹੈਗੀ ਹੈ।
ਹੂੰ।
ਪਰ ਅੱਜ ਦੇ ਟਾਈਮ ਵਿੱਚ ਲੋਕਾਂ ਕੋਲ ਉਹ ਵਾਲੀ ਚੁੱਪ ਨਹੀਂ ਹੈਗੀ।
ਹੂੰ।
ਅੱਜ ਜੇ ਕੋਈ ਚੁੱਪ ਹੈ ਤਾਂ ਉਹ ਸਿਰਫ ਇਸ ਕਰਕੇ ਹੈ ਕਿ ਉਹ ਮਜਬੂਰ ਹੈ, ਉਹਦਾ ਉਹਦੀ ਇੱਕ ਅ, ਕਹਿ ਲਓ ਉਹਦੇ ਤੇ ਇੱਕ ਸਮਾਂ ਵੀ ਉਹ ਉਹਨੂੰ ਚੁੱਪ ਰਹਿਣਾ ਪੈ ਰਿਹਾ ਹੈਗਾ।
ਹੂੰ।
ਪਰ ਅੱਜ ਚੁੱਪ ਨੂੰ ਮਾਨਣਾ ਨਹੀਂ ਕੋਈ ਵੀ ਚਾਹੁੰਦਾ ਹੈਗਾ, ਠੀਕ ਆ?
ਹੂੰ।
ਅਸਲ ਦੇ ਵਿੱਚ ਬ- ਕਈ ਵਾਰ ਕੀ ਹੁੰਦਾ ਕਿ ਤੁਸੀਂ ਜ਼ਰੂਰੀ ਨਹੀਂ ਕਿ ਹਰ ਗੱਲ ਦੂਜਿਆਂ ਨਾਲ ਕੀਤੀ ਜਾਵੇ, ਕੁਛ ਗੱਲਾਂ ਤੁਸੀਂ ਆਪਣੇ ਆਪ ਨਾਲ ਵੀ ਕਰਨੀਆਂ ਹੁੰਦੀਆਂ, ਕਿਉਂਕਿ ਬਹੁਤ ਕੁਛ ਤੁਹਾਡੇ ਅੰਦਰ ਅਣਸੁਲਝਿਆ ਪਿਆ ਹੁੰਦਾ।
ਆਪਣੇ ਜੀ। ਹੂੰ।
ਜਦੋਂ ਤੁਸੀਂ ਉਹ ਗੱਲਾਂ ਕਰਨੀਆਂ ਹੁੰਦੀਆਂ ਨਾ, ਉਦੋਂ ਤੁਹਾਨੂੰ ਆਲੇ ਦੁਆਲੇ ਵੀ ਚੁੱਪ ਚਾਹੀਦੀ ਹੈ, ਤੁਹਾਨੂੰ ਆਪਣੀ ਵੀ ਚੁੱਪ ਚਾਹੀਦੀ ਹੈਗੀ ਹੈ। ਸੋ ਮੈਨੂੰ ਲੱਗਦਾ ਵੀ ਬਹੁਤ ਅਹਿਮੀਅਤ ਹੈ, ਪਰ ਅੱਜ ਸਾਡਾ ਆਲਾ ਦੁਆਲਾ ਇਸ ਤਰ੍ਹਾਂ ਦਾ ਹੈਗਾ ਕਿ ਇਹੋ ਜਿਹੇ ਲੋਕ ਬਹੁਤ ਘੱਟ ਮਿਲਦੇ ਹੈਗੇ ਆ, ਜਿਹੜੇ ਅ, ਜਿਨ੍ਹਾਂ ਦੀ ਚੁੱਪ ਵੀ ਕੀ ਕਹਿੰਦੇ ਹੁੰਦੇ ਮਹਿਫਲਾਂ ਦੀ ਸ਼ਾਨ ਬਣਦੀ ਹੋਵੇ।
ਤੇ ਬਹੁਤ ਕੁਝ ਕਹਿ ਜਾਂਦੀ ਹੈ ਚੁੱਪ ਵੀ।
ਹੂੰ।
ਤੁਸੀਂ ਗੱਲ ਕੀਤੀ ਕਿ ਆਪਣੇ ਆਪ ਨਾਲ ਰਹਿਣ ਦੀ, ਤੇ ਇੱਕ ਵਾਰੀ ਮੈਂ ਕਹਾਣੀ ਪੜ੍ਹ ਰਹੀ ਸੀ ਸੰਤ ਤਿਲੋਪਾ ਜੀ ਦੀ।
ਹੂੰ। ਹੂੰ।
ਉਹਦੇ ਕੋਲ ਇੱਕ ਵਿਅਕਤੀ ਗਿਆ, ਬੜਾ ਘਮੰਡੀ ਸੀ, ਉਹਦੇ ਕੋਲ ਬੜਾ ਪੈਸਾ ਸੀ।
ਹੂੰ।
ਉਹ ਕਹਿੰਦਾ ਸੀ ਵੀ ਤੁਸੀਂ ਇਸ ਗੱਲ ਨੂੰ ਆਖਦੇ ਹੋ ਕਿ ਮੈਂ ਹਰੇਕ ਗੱਲ ਦਾ ਜਵਾਬ ਦੇ ਸਕਦਾ, ਸੰਤ ਜੀ ਨੂੰ ਉਹਨਾਂ ਨੇ ਕਿਹਾ। ਉਹ ਕਹਿੰਦੇ ਹਾਂ ਮੈਂ ਦੇ ਸਕਦਾ, ਪਰ ਮੇਰੀ ਇੱਕ ਸ਼ਰਤ ਹੈ।
ਹੂੰ। ਹੂੰ।
ਉਹ ਕਹਿੰਦੇ ਕੀ ਸ਼ਰਤ ਹੈ?
ਹੂੰ।
ਕਹਿੰਦੇ ਤੈਨੂੰ ਦੋ ਸਾਲ ਮੇਰੇ ਕੋਲ ਰਹਿਣਾ ਪਏਗਾ ਤੇ ਦੂਜਾ ਚੁੱਪ ਹੋ ਕੇ ਰਹਿਣਾ।
ਬਿਲਕੁਲ।
ਫਿਰ ਉਹ ਦੋ ਸਾਲ ਜਿਹੜਾ ਉਹ ਚੁੱਪ ਹੋ ਕੇ ਆਪਣੇ ਆਪ ਦੇ ਨਾਲ ਰਿਹਾ, ਜਿਵੇਂ ਤੁਸੀਂ ਕਿਹਾ ਕਿ ਆਪਣੇ ਆਪ ਨਾਲ ਰਹਿਣਾ ਜ਼ਰੂਰੀ ਹੈ, ਤੇ ਉਹ ਸ਼ਾਂਤੀ ਉਸ ਚੁੱਪ ਦੇ ਵਿੱਚ ਤੁਹਾਨੂੰ ਸਾਰੇ ਸਵਾਲਾਂ ਦੇ ਹੱਲ ਆਪ ਹੀ ਮਿਲ ਜਾਣੇ ਨੇ।
ਹੂੰ।
ਇਸੇ ਤਰ੍ਹਾਂ ਹੀ ਜਦੋਂ ਦੋ ਸਾਲ ਪੂਰੇ ਹੋਏ ਤਾਂ ਉਸ ਵਿਅਕਤੀ ਨੂੰ ਜਿਹੜਾ ਘਮੰਡੀ ਸੀ ਯਾਦ ਵੀ ਨਹੀਂ ਸੀ ਕਿ ਦੋ ਸਾਲ ਪੂਰੇ ਹੋ ਗਏ ਤੇ ਮੈਂ ਚੁੱਪ ਕਰਕੇ ਇੱਥੇ ਬੈਠਾ।
ਹੂੰ।
ਸੰਤ ਜੀ ਨੇ ਕਿਹਾ ਕਿ ਚੱਲ ਪੁੱਛ ਜਿਹੜੇ ਤੇਰੇ ਸਵਾਲ ਨੇ।
ਹੂੰ।
ਫਿਰ ਉਹ ਸ਼ਾਂਤ ਹੋਇਆ, ਉਹਨੇ ਮਾਫ਼ੀ ਮੰਗੀ ਤੇ ਕਿਹਾ ਕਿ ਮੇਰੇ ਅੰਦਰ ਸਭ ਕੁਝ ਪਿਆ ਸੀ, ਮੈਂ ਭੁੱਲ ਕਰਤੀ ਇੱਥੇ ਆਉਣ ਦੀ, ਕਿਉਂਕਿ ਮੈਂ ਹੜਬੜਾਹਟ ਦੇ ਵਿੱਚ ਹਮੇਸ਼ਾ ਬੋਲਦਾ ਹੀ ਰਹਿੰਦਾ ਸੀ, ਮੈਂ ਕਦੇ ਚੁੱਪ ਹੋ ਕੇ ਸਮਝਣ ਦੀ ਕੋਸ਼ਿਸ਼ ਹੀ ਨਹੀਂ ਕੀਤੀ।
ਹੂੰ।
ਕੁਝ ਲੋਕ ਬੋਲਦੇ ਇਸ ਕਰਕੇ ਨੇ ਕਿ ਸਾਨੂੰ ਸੋਚਣਾ ਨਾ ਪਵੇ।
ਬਿਲਕੁਲ। ਔਰ ਜਿਵੇਂ ਤੁਸੀਂ ਇਹ ਗੱਲ ਬਹੁਤ ਸੋਹਣੀ ਕੀਤੀ ਕਿ ਕਿਸੇ ਦੇ ਵਿਵਹਾਰ ਨੂੰ ਸਮਝ ਕੇ ਵੀ ਤੇ ਉਹਨੂੰ ਸਮਝਿਆ ਜਾ ਸਕਦਾ। ਜ਼ਰੂਰੀ ਤੇ ਨਹੀਂ ਕਿ ਜਿਹੜਾ ਤੁਹਾਡੇ ਆਲੇ ਦੁਆਲੇ ਆਇਆ ਉਹਦੇ ਕੋਲ ਸਵਾਲ ਜਾਂ ਉਹਦੇ ਤੇ ਪ੍ਰਸ਼ਨ ਚਿੰਨ੍ਹ ਲਾ ਕੇ ਹੀ ਤੁਸੀਂ ਉਹਨੂੰ ਸਮਝਣ। ਮੈਨੂੰ ਲੱਗਦਾ ਇਹ ਸੱਸ ਨੂੰ ਜਾਂ ਜਿਹੜੇ ਨਵੇਂ-ਨਵੇਂ ਰਿਸ਼ਤੇ ਬਣਦੇ ਉਹਨਾਂ ਤੇ ਬਹੁਤ ਢੁਕਦਾ ਆ, ਹੈ ਨਾ?
ਹੂੰ।
ਕਿਉਂਕਿ ਜਦੋਂ ਨਵੀਂ-ਨਵੀਂ ਨੂੰਹ ਸਹੁਰੇ ਘਰ ਆਉਂਦੀ ਹੈ ਤੇ ਉਹ ਹਰ ਚੀਜ਼ ਤੇ ਸਵਾਲ ਉਠਾਉਂਦੀ ਹੈ। ਮੈਂ ਇੰਨੀਆਂ ਕੁੜੀਆਂ ਨੂੰ ਜਾਣਦੀ ਹਾਂ ਜਿਹੜੀਆਂ ਅ, ਜਿਨ੍ਹਾਂ ਦਾ ਪਹਿਲਾ ਸਵਾਲ ਹੁੰਦਾ ਸਾਡੇ ਉੱਥੇ ਤਾਂ ਇੱਦਾਂ ਨਹੀਂ ਸੀ, ਇੱਥੇ ਇੱਦਾਂ ਹੈਗਾ। ਜੇ ਤੁਸੀਂ ਆਉਂਦਿਆਂ ਹੀ ਉਹ ਜਿਹੜੇ ਪਹਿਲੇ ਕੁਛ ਦਿਨਾਂ 'ਚ ਜਦੋਂ ਤੁਸੀਂ ਆਪਣੇ ਮਨ ਅੰਦਰ ਇਹ ਸਵਾਲ ਪਾ ਲਿਆ ਜਾਂ ਆਪਦੇ ਲੋਕਾਂ 'ਚ ਇੱਕ ਵਾਰੀ ਇਹ ਸਵਾਲ ਲੈ ਗਏ ਕਿ ਉੱਥੇ ਉਵੇਂ ਨਹੀਂ ਆ ਜਿਵੇਂ ਤੁਹਾਡੇ ਪੇਕੇ ਸੀ, ਠੀਕ ਆ, ਬਸ ਫਿਰ ਤੁਸੀਂ ਉਹ ਉਹ ਆਪਣੇ ਆਪ ਨੂੰ ਉੱਪਰ ਰੱਖਣ ਲਈ ਉਹ ਕਰਦੇ ਹੀ ਰਹਿਣਾ ਹੈਗਾ, ਹੈ ਨਾ? ਪਰ ਜੇ ਤੁਸੀਂ ਚੁੱਪ ਰਹਿ ਕੇ ਉਹਨਾਂ ਦਾ ਵਿਵਹਾਰ ਸਮਝਦੇ, ਹੈ ਨਾ, ਤੁਹਾਨੂੰ ਪਤਾ ਲੱਗਦਾ ਕਿ ਉਹ ਜਿਵੇਂ ਦਾ ਰਹਿਣ ਸਹਿਣ ਹੈ, ਉਹ ਜਿਵੇਂ ਵਿਵਹਾਰ ਕਰਦੇ ਆ, ਉਹ ਕਿਉਂ ਇੱਦਾਂ ਕਰ ਰਹੇ ਹੈਗੇ, ਉਹਨਾਂ ਦਾ ਕਿਸ ਤਰ੍ਹਾਂ ਦਾ ਹੁਣ ਤੱਕ ਦਾ ਰਹਿਣ ਸਹਿਣ ਰਿਹਾ। ਤੇ ਜੇ ਤੁਹਾਨੂੰ ਚੰਗਾ ਲੱਗਦਾ ਤੁਸੀਂ ਅਡੋਪਟ ਕਰ ਲੈਂਦੇ, ਤੁਹਾਨੂੰ ਚੰਗਾ ਨਹੀਂ ਲੱਗਦਾ ਤੁਸੀਂ ਆਪਣੇ ਤਰੀਕੇ ਨਾਲ ਰਹਿਣਾ ਸ਼ੁਰੂ ਕਰ ਦਿੰਦੇ। ਪਰ ਉਹ ਬੋਲ ਚਾਲ ਦੇ ਨਾਲ ਕੀ ਹੋ ਗਿਆ, ਅ, ਜਾਂ ਕਹਿ ਲਓ ਕਿ ਉਹ ਅਪ- ਉਹ- ਉਹਨਾਂ ਨੂੰ ਜੱਜ ਕਰਨ ਦੇ ਚੱਕਰ 'ਚ ਕੀ ਹੋ ਗਿਆ ਕਿ ਉਹ ਰਿਸ਼ਤੇ ਕਈ ਵਾਰ ਵਿਗੜ ਜਾਂਦੇ ਹੈਗੇ। ਸੋ ਇਹ ਬੜਾ ਜ਼ਰੂਰੀ ਹੈ ਕਿ ਕਈ ਵਾਰ ਜ਼ਰੂਰੀ ਨਹੀਂ ਕਿ ਹਰ ਗੱਲ ਬੰਦੇ ਤੋਂ ਪੁੱਛੀ ਜਾਵੇ ਜਾਂ ਅਗਲਾ ਤੁਹਾਨੂੰ ਬੋਲ ਕੇ ਦੱਸੇ।
ਹੂੰ।
ਕਈ ਵਾਰ ਉਹਨੂੰ ਸਿਰਫ ਉਸ ਬੰਦੇ ਦੇ ਵਿਵਹਾਰ ਤੋਂ ਹੀ ਸਮਝਣਾ ਹੁੰਦਾ ਹੈਗਾ, ਉਸਦੀ ਚੁੱਪ ਨੂੰ ਹੀ ਸਮਝਣਾ ਹੁੰਦਾ। ਜਿੱਥੇ ਆਪਣੀ ਚੁੱਪ ਨੂੰ ਸਮਝਾਉਣਾ ਜ਼ਰੂਰੀ ਹੈ, ਉੱਥੇ ਸਾਹਮਣੇ ਵਾਲੇ ਦੀ ਚੁੱਪ ਕਿ ਉਹ ਨਾ ਆ ਜਾਂ ਕੋਈ ਮਜਬੂਰੀ ਹੈ ਜਾਂ ਕੋਈ ਪਰੇਸ਼ਾਨੀ ਹੈ, ਉਹ ਵੀ ਸਮਝਣਾ ਬੜਾ ਜ਼ਰੂਰੀ ਹੈਗਾ।
ਹੂੰ। ਬਿਲਕੁਲ। ਕਈ ਲੋਕ ਨਾ ਦੂਸਰਿਆਂ ਦੀ ਚੁੱਪ ਦਾ ਇਹ ਗਲਤ ਫਾਇਦਾ ਚੱਕ ਲੈਂਦੇ ਨੇ ਵੀ ਸ਼ਾਇਦ ਇਹਨੂੰ ਬੋਲਣਾ ਨਹੀਂ ਆਉਂਦਾ, ਸ਼ਾਇਦ ਇਹਨੂੰ ਮੇਰੀ ਗੱਲ ਨਹੀਂ ਸਮਝ ਆਉਂਦੀ, ਸ਼ਾਇਦ ਇਹ ਮੂਰਖ ਹੀ ਬੈਠਾ ਹੈ ਨਾ, ਪਤਾ ਨਹੀਂ ਹੈ।
ਹੂੰ। ਹਾਂ।
ਤੇ ਦੂਸਰਾ ਵਿਅਕਤੀ ਇਹ ਕਹਿ ਕੇ ਹੋਰਾਂ ਦੇ ਸਾਹਮਣੇ ਉਹਨੂੰ ਭੰਡਦਾ, ਉਹਨੂੰ ਮਾੜਾ ਬੋਲਦਾ ਹੈ ਕਿ ਮੈਂ ਤਾਂ ਉਹਨੂੰ ਚੰਗਾ ਹੀ ਸਮਝ ਕੇ ਆਇਆ।
ਹੂੰ।
ਹੁਣ ਇੱਥੇ ਜੇ ਕੋਈ ਭਲਾ ਮਾਨਸ ਬੰਦਾ ਹੋਵੇ ਤਾਂ ਉਹ ਇਹ ਸੋਚੇਗਾ ਵੀ ਜਿਹੜਾ ਤੂੰ ਚੰਗਾ ਹੀ ਸੁਣਾ ਕੇ ਆਇਆ ਹੈ, ਤੂੰ ਸਮਝਦਾਰ ਹੈ ਕਿ ਜਿਹਨੇ ਚੁੱਪ ਕਰਕੇ ਸੁਣ ਲਿਆ ਉਹ ਸਮਝਦਾਰ ਹੈ।
ਹੂੰ ਹੂੰ ਇਹ ਬੀਬੀਆਂ 'ਚ ਬਹੁਤ ਹੁੰਦਾ ਹੈ, ਮੈਂ ਤੇ ਅੱਜ ਚੰਗਾ ਸੁਣਾਇਆ ਹਨਾ, ਆਪਾਂ ਇਹ ਬੜਾ ਦੇਖਦੇ ਹੈਗੇ ਆ।
ਬਹੁਤ ਜ਼ਿਆਦਾ।
ਸੋ ਇਹ ਹੈ, ਹਾਂ।
ਇਹ ਚੀਜ਼ ਦਿਖਾਣਾ ਚਾਹ ਰਹੇ ਨੇ ਕਿ ਅਸੀਂ ਤਾਂ ਬੜੇ ਸਮਝਦਾਰ ਤੇ ਉਹ ਬੇਵਕੂਫ ਹੈ ਜਿਹਨੂੰ ਬੋਲਣਾ ਹੀ ਨਹੀਂ ਆਇਆ।
ਹੂੰ
ਉਹ ਹੀ ਨਹੀਂ ਦੇਖਦੇ ਕਿ ਉਹ ਬੰਦੇ ਦੀ ਸਮਝਦਾਰੀ ਕਿੰਨੀ ਗਹਿਰੀ ਹੋਣੀ ਹੈ, ਕਿੰਨੀ ਡੂੰਘਾਈ ਦੇ ਵਿੱਚ ਉਹ ਰਹਿ ਕੇ ਚੁੱਪ ਬੈਠਾ ਹੋਣਾ, ਤੇ ਗਲਤ ਬੋਲਣ ਨੂੰ ਕਿੰਨਾ ਟਾਈਮ ਲੱਗਦਾ।
ਹੂੰ ਬਿਲਕੁਲ, ਔਰ ਜਿਹਨੂੰ ਤੁਸੀਂ ਇੰਨਾ ਕੁਛ ਬੋਲਿਆ ਤੇ ਜੇ ਉਹ ਸੁਣ ਗਿਆ ਤਾਂ ਸਮਝੋ ਉਹਦਾ ਸਬਰ ਕਿੰਨਾ ਵੱਡਾ ਹਨਾ।
ਹੂੰ
ਗੁਰਦਾਸ ਮਾਨ ਹੁਣਾਂ ਦੇ ਗਾਣੇ ਦੀਆਂ ਬੜੀਆਂ ਸੋਹਣੀਆਂ ਲਾਈਨਾਂ ਨੇ, ਕਹਿੰਦੇ ਸੁਣਦੀ ਸੁਣਦੀ ਮੈਂ ਮਰੀ, ਮਰੀਆਂ ਲੱਖ ਕਰੋੜ, ਜਿਸ ਨੂੰ ਸੁਣਨਾ ਆ ਗਿਆ ਉਹਨੂੰ ਬੋਲਣ ਦੀ ਕੀ ਲੋੜ। ਗੁਰਬਾਣੀ ਦੇ ਬਾਰੇ 'ਚ ਜਦੋਂ ਅਸੀਂ ਗੱਲ ਕਰਦੇ ਹਾਂ ਤੇ ਸਾਨੂੰ ਹਮੇਸ਼ਾ ਇਹ ਕਿਹਾ ਜਾਂਦਾ ਕਿ ਗੁਰਬਾਣੀ ਨੂੰ ਪੜ੍ਹੋ, ਹੈ ਨਾ।
ਹੂੰ
ਸੋ ਉਹ ਆਪ ਹੀ ਸਮਝਣ ਦਾ ਹੈਗਾ ਆ, ਮਤਲਬ ਕਿ ਚੁੱਪ ਰਹਿ ਕੇ ਉਹਨੂੰ ਪੜ੍ਹਨਾ ਤੇ ਉਹਨੂੰ ਆਪਣੇ ਆਪ ਸਮਝਣ ਦਾ ਇੱਕ ਵਿਸ਼ਾ ਹੈਗਾ।
ਹੂੰ
ਜੇ ਤੁਸੀਂ ਇਹ ਕਹੋ ਕਿ ਤੁਸੀਂ ਬੋਲ ਬੋਲ ਕੇ ਜਾਂ ਸ਼ੋਰ ਕਰਕੇ ਤੁਸੀਂ ਉਹਦੇ ਅਰਥ ਨਹੀਂ ਸਮਝ ਸਕਦੇ, ਉਹ ਤੁਹਾਡੇ ਅੰਦਰ ਪੈਦਾ ਹੁੰਦੇ ਆ ਹਨਾ, ਉਹ ਤੁਹਾਡੇ ਸ਼ਾਂਤ ਮਨ ਦੇ ਅੰਦਰ ਪੈਦਾ ਹੋਣਗੇ ਹਨਾ।
ਜੀ। ਹੂੰ
ਸੋ ਮੈਨੂੰ ਲੱਗਦਾ ਵੀ ਸੋ ਸੁਣਨ ਨੂੰ ਗੁਰੂ ਸਾਹਿਬ ਨੇ ਵੀ ਬਹੁਤ ਕਿਹਾ ਹੈਗਾ ਹਨਾ ਕਿ ਸੁਣਨਾ ਜਿਹੜਾ ਬੜਾ ਜ਼ਰੂਰੀ ਹੈ।
ਹੂੰ
ਔਰ ਆਹ ਵੀ ਗੱਲ ਤੇ ਬੜਾ ਕਿਹਾ ਕਿ ਹਾਂ, ਜੇ ਇਹੋ ਜਿਹੇ ਸ਼ਬਦ ਜਿਹੜੇ ਆਪਾਂ ਫਿਰ ਉਹੀ ਗੱਲ ਕਹੀਏ ਕਿ ਹਾਂ ਬੋਲਣਾ ਅੱਜ ਬਹੁਤ ਜ਼ਰੂਰੀ ਹੈ, ਅਸੀਂ ਇਹੋ ਜਿਹੇ ਯੁੱਗ 'ਚ ਹਾਂ ਕਿ ਆਪਦੀ ਗੱਲ ਰੱਖੋ, ਆਪਦੇ ਸਵਾਲ ਰੱਖੋ, ਆਪਦੀਆਂ ਸਰਕਾਰਾਂ ਤੋਂ, ਆਪਦੇ ਲੋਕਾਂ ਤੋਂ। ਪਰ ਜਿੱਥੇ ਗੱਲ ਰਿਸ਼ਤਿਆਂ ਦੀ ਆਉਂਦੀ ਹੈਗੀ ਹੈ, ਮੈਨੂੰ ਲੱਗਦਾ ਜੇ ਤੁਸੀਂ ਉਹ ਨਿਭਾਉਣੇ ਆ ਤਾਂ ਇੱਕ ਸਟੈਪ ਤੁਹਾਨੂੰ ਹਮੇਸ਼ਾ ਪਿੱਛੇ ਲੈਣਾ ਹੀ ਪੈਂਦਾ ਹੈਗਾ।
ਪਿੱਛੇ ਰਹਿਣਾ ਪਏਗਾ, ਬਿਲਕੁਲ।
ਹਾਂ।
ਛੋਟੀ ਛੋਟੀਆਂ ਗੱਲਾਂ ਨੂੰ ਛੱਡ ਕੇ ਨਾ, ਚਾਹੇ ਤੁਸੀਂ ਹਾਰਾਂ ਮੰਨਦੇ ਹੋ ਉਹਨੂੰ, ਛੋਟੀ ਛੋਟੀ ਹਾਰਾਂ ਤੁਸੀਂ ਹਾਰ ਕੇ ਨਾ ਇੱਕ ਵੱਡੀ ਅ, ਜੰਗ ਜਿੱਤ ਸਕਦੇ ਹੋ, ਇਹ ਕਿਹਾ ਜਾਂਦਾ ਹੈ।
ਹੂੰ ਹੂੰ ਹੂੰ
ਮੈਂ ਦੇਖ ਰਹੀ ਸੀਗੀ ਇੱਕ ਵਾਰੀ ਕਿ ਅ, ਇੱਕ ਵਿਅਕਤੀ ਸੀ, ਉਹ ਜਦੋਂ ਜਾਂਦਾ ਹੈ ਬੌਧ ਧਰਮ ਦਾ ਵਿਕਾਸ ਕਰਨ ਦੇ ਲਈ, ਉਹ ਚੀਨ ਦੇ ਵੱਲ ਨੂੰ ਗਿਆ।
ਹੂੰ ਹੂੰ
ਉਹਨੇ ਹਰ ਇੱਕ ਦਾ ਦਰਵਾਜ਼ਾ ਖਟਖਟਾਇਆ ਅਤੇ ਜਾ ਕੇ ਦੱਸਣਾ ਸ਼ੁਰੂ ਕੀਤਾ, ਉਹਨੂੰ ਕਿਸੇ ਨੇ ਨਹੀਂ ਸੁਣਿਆ।
ਹੂੰ ਹੂੰ
ਫਿਰ ਉਹ ਤੰਗ ਆ ਗਿਆ ਕਿ ਮੈਨੂੰ ਕੋਈ ਸੁਣ ਤਾਂ ਰਿਹਾ ਨਹੀਂ, ਤਾਂ ਮੈਂ ਵਾਪਸ ਮੁੜ ਜਾਂ। ਪਰ ਉਹਨੇ ਇੱਕ ਵਾਰੀ ਇੱਕ ਰਾਤ ਨੂੰ ਸ਼ਾਂਤ ਹੋ ਕੇ ਬੈਠ ਕੇ ਸੋਚਿਆ ਕਿ ਨਹੀਂ, ਅੱਜ ਮੈਂ ਬੈਠ ਜਾਂਦਾ, ਸਵੇਰੇ ਇੱਕ ਵਾਰੀ ਹੋਰ ਕੋਸ਼ਿਸ਼ ਕਰੂੰਗਾ, ਜੇ ਕੋਈ ਨਾ ਸੁਣੇਗਾ ਮੈਂ ਫੇਰ ਚਲਾ ਜਾਊਂ।
ਹੂੰ
ਉਹ ਇੱਕ ਥਾਂ ਤੇ ਕੰਧ ਦੇ ਵੱਲ ਮੂੰਹ ਕਰਕੇ ਬੈਠ ਗਿਆ।
ਹੂੰ
ਸਵੇਰ ਤੱਕ ਉਹ ਕੁਝ ਨਹੀਂ ਬੋਲਿਆ। ਜਦੋਂ ਉਸਨੇ ਦੇਖਿਆ ਕਿ ਪਿੱਛੋਂ ਲੋਕਾਂ ਦੀ ਆਵਾਜ਼ ਆ ਰਹੀ ਸੀ, ਪਰ ਉਸਨੇ ਮੁੜ ਕੇ ਕੁਝ ਨਹੀਂ ਬੋਲਿਆ। ਉਹ ਭੀੜ ਇਕੱਠੀ ਹੁੰਦੀ ਗਈ।
ਹੂੰ ਹੂੰ
ਸਵੇਰ ਤੋਂ ਸ਼ਾਮ ਤੱਕ ਲੋਕ ਉਹਨੂੰ ਸੁਣਨ ਦੇ ਲਈ ਇਕੱਠੇ ਹੋ ਗਏ ਵੀ ਇਹ ਕੋਈ ਸੰਤ ਮਹਾਤਮਾ ਹੀ ਹੈ ਜਿਹੜਾ ਸਵੇਰ ਦਾ ਇੱਕੋ ਪੋਜੀਸ਼ਨ ਦੇ ਵਿੱਚ ਬਿਨਾਂ ਕੁਝ ਬੋਲੇ ਕੰਧ ਵੱਲ ਮੂੰਹ ਕਰਕੇ ਬੈਠਾ।
ਹੂੰ
ਫਿਰ ਉੱਥੇ ਦੇ ਰਾਜੇ ਨੇ ਉਹਨਾਂ ਨੂੰ ਬੁਲਾਇਆ ਤੇ ਫਿਰ ਕਿਹਾ ਕਿ ਆਪਣੇ ਬਚਨ ਸੁਣਾਓ, ਕਿਉਂਕਿ ਤੁਸੀਂ ਕੋਈ ਮਹਾਨ ਸ਼ਖਸੀਅਤ ਹੀ ਲੱਗਦੇ ਹੋ ਜਿਹੜਾ ਸਵੇਰ ਤੋਂ ਸ਼ਾਮ ਤੱਕ ਚੁੱਪ ਬੈਠੇ ਹੋ।
ਹੂੰ ਹੂੰ
ਤਾਂ ਚੁੱਪ ਦੀ ਇੰਨੀ ਮਹਾਨਤਾ ਹੈ ਨਾ ਕਿ ਜੇਕਰ ਕੋਈ ਵਿਅਕਤੀ ਚੁੱਪ ਕਰਕੇ ਬੈਠ ਜਾਵੇ, ਆਪਣੇ ਅੰਦਰ ਚਲਾ ਜਾਵੇ, ਤਾਂ ਲੋਕ ਉਹਨੂੰ ਦੇਖਣਾ ਚਾਹੁੰਦੇ ਨੇ ਵੀ ਚੱਲ ਕੀ ਰਿਹਾ।
ਹੂੰ
ਬੋਲਦਾ ਤਾਂ ਹਰ ਕੋਈ ਹੈ, ਚੁੱਪ ਕੋਈ ਕੋਈ ਰਹਿੰਦਾ।
ਹੂੰ
ਕੁਦਰਤ ਦੇ ਕੰਮ ਨੇ ਜਿਹੜੇ ਤੁਸੀਂ ਦੇਖੋਗੇ, ਉਹ ਵੀ ਸਾਰੇ ਚੁੱਪ ਚੁਪੀਤੇ ਹੀ ਹੁੰਦੇ ਨੇ।
ਹੂੰ ਬਿਲਕੁਲ। ਔਰ ਜਦੋਂ ਅਸੀਂ ਕੁਦਰਤ ਦੀ ਗੱਲ ਕਰਦੇ, ਜਿਵੇਂ ਤੁਸੀਂ ਕਿਹਾ ਹਨਾ ਵੀ ਕੁਦਰਤ ਆਪਣੇ ਕੰਮ ਚੁੱਪ ਚਪੀਤੇ ਕਰਦੀ ਆ, ਉਵੇਂ ਵੀ ਤੁਸੀਂ ਆਮ ਜ਼ਿੰਦਗੀ ਦੇ ਵਿੱਚ ਦੇਖਿਆ ਹੋਏਗਾ ਕਿ ਜਿਹੜੇ ਲੋਕ ਚੁੱਪ ਜਿਹਾ ਰਹਿੰਦੇ ਨੇ, ਉਹ ਬਹੁਤ ਸੁਲਝੇ ਹੁੰਦੇ ਹੈਗੇ ਆ। ਅਸਲ 'ਚ ਉਹ ਚੁੱਪ ਇਸ ਕਰਕੇ ਹੁੰਦੇ ਕਿ ਉਹਨਾਂ ਨੇ ਤਮਾਮ ਗੱਲਾਂ ਦਾ ਨਿਚੋੜ ਕੱਢ ਲਿਆ ਹੁੰਦਾ। ਉਹ ਛੋਟੇ-ਛੋਟੇ ਸ਼ਿਕਵੇ, ਸ਼ਿਕਾਇਤਾਂ, ਗੱਲਾਂ ਜਿਹੜੀਆਂ ਸਾਡੇ ਲਈ ਬਹੁਤ ਵੱਡੀਆਂ ਲੱਗਦੀਆਂ। ਮੈਨੂੰ ਕਈ ਵਾਰ ਐਂ ਲੱਗਦਾ ਹੁੰਦਾ ਕਿ ਜਿੱਦਾਂ ਮੈਂ ਆਪਦੇ ਘਰ ਦੇ ਵੱਡਿਆਂ ਨਾਲ ਕਈ ਵਾਰ ਆਪਦੀ ਕੋਈ ਗੱਲ ਕਰਦੀ ਹਾਂ ਆਪਣੇ ਜ਼ਿੰਦਗੀ ਨਾਲ ਜੁੜੀ, ਤਾਂ ਕਈ ਵਾਰ ਉਹ ਉਸ ਗੱਲ ਦੇ ਉੱਤੇ ਆਨਸਰ ਵੀ ਨਹੀਂ ਕਰਦੇ, ਉਹ ਕਹਿੰਦੇ ਚੱਲ ਕੋਈ ਨਾ, ਹਨਾ। ਪਰ ਮੈਨੂੰ ਐਂ ਲੱਗਦਾ ਹੁੰਦਾ ਕਿ ਹਾਏ, ਇਹ ਮੇਰੇ ਲਈ ਇੰਨੀ ਵੱਡੀ ਉਲਝਣ ਹੈ ਤੇ ਇਹਨਾਂ ਲਈ ਚੱਲ ਕੋਈ ਨਾ, ਮਤਲਬ ਇਹਨਾਂ ਨੂੰ ਸਮਝ ਨਹੀਂ ਆ ਰਿਹਾ ਕਿ ਇਹ ਕਿੰਨਾ ਮੁਸ਼ਕਿਲ ਹੈ, ਹਨਾ, ਆਹ ਸਾਰਾ ਕੁਛ ਕਰਨਾ। ਪਰ ਫਿਰ ਉਹ ਚੀਜ਼ ਜਦੋਂ ਮੈਂ ਵੀ ਉਹਦੇ ਚੋਂ ਨਿਕਲ ਜਾਂਦੀ ਹਾਂ ਸਾਲ ਦੋ ਸਾਲ ਬਾਅਦ ਆ ਕੇ, ਤੇ ਫਿਰ ਜਦ ਮੇਰਾ ਕੋਈ ਛੋਟਾ ਭੈਣ ਭਰਾ ਆ ਕੇ ਮੇਰੇ ਨਾਲ ਉਹੀ ਗੱਲ ਕਰਦਾ ਤੇ ਮੇਰਾ ਐਟੀਟਿਊਡ ਵੀ ਇਹ ਹੁੰਦਾ ਕਿ ਚੱਲ ਕੋਈ ਨਾ, ਇਹ ਇਹ ਵੀ ਨਿਕਲ ਜਾਣਾ, ਮੈਨੂੰ ਪਤਾ ਤੂੰ ਕਰ ਲੈਣਾ ਹੈਗਾ।
ਉਹੀ ਜਵਾਬ ਹੁੰਦਾ। ਹੂੰ।
ਤੇ ਕਈ ਵਾਰ ਸਾਹਮਣੇ ਵਾਲਾ ਵੀ ਖਿਝ ਜਾਂਦਾ, ਪਰ ਅਸਲ ਦੇ ਵਿੱਚ ਤਾਂ ਉਹਨਾਂ ਦੀ ਉਹ ਚੱਲ ਕੋਈ ਨਾ ਜਾਂ ਕੋਈ ਨਾ ਜਵਾਬ ਦੇਣਾ, ਉਹਨਾਂ ਦੀ ਉਸ ਚੁੱਪ ਦਾ ਅਰਥ ਇਹੀ ਸੀ ਕਿ ਤੈਨੂੰ ਆਉਣ ਵਾਲੇ ਟਾਈਮ 'ਚ ਆਪੇ ਪਤਾ ਲੱਗ ਜਾਣਾ ਹੈਗਾ, ਹਨਾ, ਵੀ ਇਹ ਕੋਈ ਬਹੁਤ ਵੱਡੀ ਚੀਜ਼ ਨਹੀਂ ਹੈ, ਬਹੁਤ ਵੱਡੀ ਚਿੰਤਾ ਨਹੀਂ ਹੈਗੀ, ਹਨਾ, ਵੀ ਇਹ ਆਮ ਗੱਲਾਂ ਨੇ, ਕਿਉਂਕਿ ਤੁਹਾਡੀ ਉਮਰ ਘੱਟ ਹੈ, ਤੁਹਾਡੀ ਸਮਝ ਘੱਟ ਹੈ, ਤੁਹਾਨੂੰ ਇਹ ਵੱਡੀਆਂ ਲੱਗ ਰਹੀਆਂ ਹੈਗੀਆਂ।
ਜੀ।
ਸੋ ਮੈਨੂੰ ਲੱਗਦਾ ਕਿ ਜਿਹੜੀ ਗਿਆਨੀਆਂ ਦੀ ਚੁੱਪ ਆ ਉਹ ਇਹੋ ਜਿਹੀ ਹੁੰਦੀ ਹੈ। ਤੁਸੀਂ ਦੇਖੋਗੇ ਕਿ ਇੱਕ ਮਹਿਫਲ ਦੇ ਵਿੱਚ ਦੋ ਜਾਂ ਚਾਰ ਲੋਕ ਇਹੋ ਜਿਹੇ ਹੁੰਦੇ ਜਿਹੜੇ ਪੂਰੀ ਮਹਿਫਲ 'ਚ ਪੂਰਾ ਰੌਲਾ ਗੁੱਲ, ਪੂਰਾ ਉਹਨਾਂ ਦੇ ਆਲੇ ਦੁਆਲੇ ਸਭ ਹੁੰਦਾ ਹੈ। ਪਰ ਉਸੇ ਮਹਿਫਿਲ 'ਚ ਤੁਹਾਨੂੰ ਇੱਕ ਅੱਧਾ ਜਾਣਾ ਇਹੋ ਜਿਹਾ ਮਿਲੇਗਾ ਕਿ ਜਿਹਨੂੰ ਪਤਾ ਸਭ ਹੁੰਦਾ ਹੈ, ਹਾਂ, ਪਰ ਉਹਨੇ ਚੁਣੀ ਹੁੰਦੀ ਹੈ ਚੁੱਪ।
ਹਾਂ, ਚੁੱਪ।
ਪਰ ਜੇ ਕਿਤੇ ਤੁਹਾਡਾ ਉਸ ਮਹਿਫਿਲ ਤੋਂ ਬਾਅਦ ਉਸ ਦੇ ਨਾਲ ਬੈਠਣ ਦਾ ਵਾਹ ਬਣੇ ਤੇ ਤੁਸੀਂ ਉਹਦੇ ਨਾਲ ਗੱਲਬਾਤ ਕਰਨ ਤੋਂ ਬਾਅਦ ਤੁਸੀਂ ਸਮਝੋਗੇ ਕਿ ਉਹ ਕੁਛ ਮਿੰਟਾਂ ਦੀ ਗੱਲਬਾਤ ਹੀ ਉਹਦੇ ਨਾਲ ਉਸ ਸਾਰੀ ਮਹਿਫਿਲ ਤੋਂ ਉੱਤੇ ਸੀਗੀ, ਕਿਉਂਕਿ ਉਹ ਤਜਰਬਾ, ਉਹ ਨਿਚੋੜ ਉਹਨਾਂ ਲੋਕਾਂ ਦੇ ਕੋਲ ਹੁੰਦਾ ਹੈ।
ਹੂੰ।
ਇਸ ਕਰਕੇ ਉਹ ਬੇਤੁਕੀਆਂ ਗੱਲਾਂ, ਬੇਤੁਕੀਆਂ ਬਹਿਸਾਂ ਇਹਨਾਂ ਦੇ ਵਿੱਚ ਉਹ ਨਹੀਂ ਪੈਂਦੇ ਹੈਗੇ, ਕਿਉਂਕਿ ਉਹਨਾਂ ਨੂੰ ਕਿਤੇ ਨਾ ਕਿਤੇ ਆਪਣੀ ਸ਼ਾਂਤੀ ਬਹੁਤ ਪਿਆਰੀ ਹੈਗੀ ਹੈ, ਕਿਉਂਕਿ ਉਹਨਾਂ ਨੂੰ ਲੱਗਦਾ ਕਿ ਐਟ the and ਜ਼ਿੰਦਗੀ ਦੀ ਜਿੰਨੀ ਮਰਜ਼ੀ ਰੇਸ ਹੈ, ਸਿਰਫ ਜੇ ਕੁਛ ਮਾਇਨੇ ਰੱਖਦਾ ਉਹ ਆ ਤੁਹਾਡੇ ਇੱਥੇ ਤੁਹਾਡੇ ਜ਼ਿਹਨ ਦਾ ਸਕੂਨ।
ਹੂੰ।
ਜੇ ਇਹ ਹੈਗਾ ਤੇ ਤੁਸੀਂ ਕੁਛ ਵੀ ਜਿੱਤ ਸਕਦੇ ਆ, ਤੇ ਜੇ ਇਹ ਨਹੀਂ ਹੈ ਤੁਸੀਂ ਕੁਛ ਵੀ ਜਿੱਤ ਲਓ ਪਰ ਤੁਸੀਂ ਜਿੱਤਦੇ ਨਹੀਂ ਆ।
ਬਿਲਕੁਲ, ਕੁਝ ਨਹੀਂ ਪਾ ਸਕਦੇ।
ਹੂੰ, ਬਿਲਕੁਲ।
ਚੁੱਪ ਰਹਿਣਾ ਨਾ ਇੱਕ ਕਲਾ ਮੰਨੀ ਜਾਂਦੀ ਹੈ।
ਹੂੰ।
ਬੋਲਣਾ ਵੀ ਇੱਕ ਕਲਾ ਹੈ ਤੇ ਚੁੱਪ ਰਹਿਣਾ ਵੀ ਉਸ ਤੋਂ ਵੱਡੀ ਕਲਾ ਹੈ। ਚੁੱਪ ਕੋਈ ਕੋਈ ਹੀ ਰਹਿ ਸਕਦਾ।
ਹੂੰ।
ਪਰ ਇਹ ਚੁੱਪ ਹੈ ਨਾ ਜਿਹੜੀ, ਉਹ ਸਵੈਇੱਛਤ ਹੋਣੀ ਚਾਹੀਦੀ ਹੈ।
ਹੂੰ।
ਇਹ ਨਹੀਂ ਕਿ ਆਪਾਂ ਕਿਸੇ ਨੂੰ ਝਿੜਕ ਕੇ ਬਿਠਾ ਦੇਈਏ ਕਿ ਤੂੰ ਬੋਲਣਾ ਨਹੀਂ।
ਹਾਂ।
ਇਹ ਜਿਵੇਂ ਆਪਾਂ ਸਕੂਲ ਦੇ ਵਿੱਚ ਦੇਖਦੇ ਸੀ ਕਲਾਸਾਂ 'ਚ ਆਪਾਂ ਟੀਚਰ ਨੇ ਬੋਲਣਾ ਨਹੀਂ, ਆਪਾਂ ਮੌਕਾ ਲੱਭਦੇ ਸੀ ਉਹਨਾਂ ਦੇ ਵੱਲ ਦੇਖ ਕੇ ਵੀ ਟੀਚਰ ਇੱਧਰ ਉੱਧਰ ਜਾਵੇ ਤੇ ਮੈਂ ਕੁਝ ਬੋਲ ਪਵਾਂ।
ਹੂੰ। ਬਿਲਕੁਲ।
ਜਦੋਂ ਤੱਕ ਆਪਾਂ ਨੂੰ ਜਬਰਨ ਚੁੱਪ ਕਰਵਾਇਆ ਜਾਏਗਾ, ਸਾਡੀ ਇੱਛਾ ਨਹੀਂ ਹੋਏਗੀ ਚੁੱਪ ਹੋਣ ਦੀ, ਫਿਰ ਅਸੀਂ ਚੁੱਪ ਨਹੀਂ ਹੈਗੇ।
ਹੂੰ।
ਜੇ ਆਪਾਂ ਕਿਸੇ ਦੇ ਕਹੇ ਤੇ ਚੁੱਪ ਹੋ ਵੀ ਜਾਈਏ ਨਾ ਕਿ ਤੂੰ ਦੋ ਘੰਟੇ ਚੁੱਪ ਰਹਿਣਾ, ਤੈਨੂੰ ਕੋਈ ਟਾਸਕ ਮਿਲਿਆ, ਉਹ ਚੁੱਪ ਚੁੱਪ ਨਹੀਂ ਹੈਗੀ।
ਹੂੰ। ਹੂੰ।
ਚੁੱਪ ਆਪਣੇ ਅੰਦਰੋਂ ਉਤਪੰਨ ਹੋਣੀ ਚਾਹੀਦੀ ਹੈ ਕਿ ਸਭ ਕੁਝ ਦੇਖਦੇ ਹੋਏ ਵੀ ਇਹ ਨਹੀਂ ਕਿ ਆਪਾਂ ਇੰਸਟੈਂਟ ਜਵਾਬ ਦੇਣਾ ਸ਼ੁਰੂ ਕਰ ਦਿੰਦੇ ਹਾਂ। ਕੋਈ ਪ੍ਰੋਗਰਾਮ ਦੇਖੀ, ਕੌਣ ਬਣੇਗਾ ਕਰੋੜਪਤੀ, ਜਿਨ੍ਹਾਂ ਘਰਾਂ ਦੇ ਵਿੱਚ ਚੱਲਦਾ, ਉਹ ਦੇਖਦੇ ਸਾਰ ਹੀ ਫਟਾਫਟ ਰਿਪਲਾਈ ਕਰਨਾ, ਆਨਸਰ ਦੇਣਾ ਸ਼ੁਰੂ ਕਰਦੇ, ਇਹਦਾ ਆਨਸਰ ਇਹ ਹੈ, ਇਹਦਾ ਜਵਾਬ ਇਹ ਹੈ, ਇਹਦਾ ਜਵਾਬ ਇਹ ਹੈ।
ਹੂੰ। ਹੂੰ।
ਜਦੋਂ ਕਿ ਨਾ ਉਹ ਚੀਜ਼ ਨੂੰ ਦੇਖਦੇ ਨੇ, ਨਾ ਸਮਝਦੇ ਨੇ, ਨਾ ਸਵਾਲ, ਕਿਉਂਕਿ ਉਹ ਸਵਾਲ ਦੇ ਨਾਲ ਨਾ ਕੁਝ ਹੋਰ ਗੱਲਾਂ ਵੀ ਜੋੜ ਕੇ ਦੱਸਦੇ ਨੇ ਜਿਹੜੀਆਂ ਕਿ ਅਹ, ਕਿਸੇ ਨਾ ਕਿਸੇ ਤਰ੍ਹਾਂ ਨਾਲ ਤੁਹਾਨੂੰ ਗਿਆਨ ਦੇ ਦਿੰਦੀਆਂ ਨੇ, ਪਰ ਲੋਕ ਉਹ ਨਹੀਂ ਸੁਣਨਾ ਚਾਹੁੰਦੇ।
ਹੂੰ। ਹੂੰ।
ਇਸੇ ਤਰ੍ਹਾਂ ਹੀ ਕਿਸੇ ਦੇ ਗੱਲਬਾਤ ਦੇ ਵਿੱਚ ਆਪਾਂ ਸਵਾਲ ਕਰ ਰਿਹਾ ਹੋਏਗਾ, ਆਪਾਂ ਜਵਾਬ ਪਹਿਲਾਂ ਬਣਾ ਲੈਂਦੇ ਹਾਂ ਮਨ 'ਚ ਕਿ ਇਹਨੇ ਇਹ ਕਿਹਾ ਨਾ, ਮੈਂ ਹੁਣ ਇਹ ਬੋਲ ਦੇਣਾ, ਮੈਂ ਇਹ ਬੋਲ ਦੇਣਾ।
ਬਿਲਕੁਲ। ਹਾਂ, ਬਿਲਕੁਲ।
ਤੇ ਆਪਣੇ ਅੰਦਰ ਚੁੱਪ ਨਹੀਂ ਹੈਗੀ ਤੇ ਆਪਾਂ ਉਹ ਖਾਮੋਸ਼ੀ ਨੂੰ ਰੱਖਣਾ ਵੀ ਨਹੀਂ ਚਾਹੁੰਦੇ, ਤੋੜਨਾ ਚਾਹੁੰਦੇ ਹਾਂ।
ਹੂੰ। ਹੂੰ।
ਇੱਕ ਵਾਰੀ ਨਾ ਇੱਕ ਵਿਅਕਤੀ ਸੀਗਾ, ਉਹ ਭਾਸ਼ਣ ਕਲਾ ਸਿੱਖਣ ਗਿਆ।
ਹੂੰ।
ਭਾਸ਼ਾ ਵਿਭਾਗ ਦੀ ਗੱਲ ਹੈ, ਮੈਨੂੰ ਜਾਣਦਾ ਉਹ ਵਿਅਕਤੀ ਚੰਗੀ ਤਰ੍ਹਾਂ, ਤੇ ਉਹਨੇ ਕਿਹਾ ਕਿ ਮੈਂ ਭਾਸ਼ਣ ਸਿੱਖਣਾ।
ਹੂੰ।
ਉਹ ਕਹਿੰਦੇ ਠੀਕ ਹੈ ਕਿ ਤੂੰ ਕੱਲ੍ਹ ਤੋਂ ਆ ਜਾਈਂ। ਤਾਂ ਉਹਦਾ ਪਹਿਲਾ ਦਿਨ ਸੀ, ਉਹਨੇ ਕਿਹਾ ਕਿ ਚਲ ਭਾਸ਼ਣ ਦੇ ਕੇ ਦਿਖਾ।
ਹੂੰ।
ਭਾਸ਼ਣ ਦੇਣਾ ਜਿਵੇਂ ਸ਼ੁਰੂ ਕੀਤਾ ਸ਼ੁਰੂ ਕੀਤਾ, ਦੋ ਮਿੰਟ, ਪੰਜ ਮਿੰਟ, ਦਸ ਮਿੰਟ ਹੋ ਗਏ। ਤਾਂ ਜਿਹੜੇ ਉਹ ਸਰ ਸੀ ਉਹਨਾਂ ਨੇ ਥੱਲੇ ਉਤਾਰ ਲਿਆ ਮੁੰਡੇ ਨੂੰ, ਕਹਿੰਦੇ ਤੂੰ ਨੀਚੇ ਆ ਜਾ।
ਹੂੰ।
ਕਹਿੰਦੇ ਕੀ ਹੋ ਗਿਆ? ਕਹਿੰਦੇ ਤੇਰੀ ਡਬਲ ਫੀਸ ਲੱਗਣੀ ਹੈ। ਕਹਿੰਦਾ ਉਹ ਕਿਉਂ? ਕਹਿੰਦਾ ਕਿਉਂਕਿ ਤੈਨੂੰ ਬੋਲਣਾ ਹੀ ਨਹੀਂ, ਤੈਨੂੰ ਚੁੱਪ ਕਰਨਾ ਵੀ ਸਿਖਾਉਣਾ ਪੈਣਾ।
ਕਿਆ ਬਾਤ ਹੈ!
ਜਿੱਥੇ ਰੁਕਿਆ ਹੀ ਨਹੀਂ ਸੀਗਾ ਉਹ। ਇਸ ਕਰਕੇ ਇਹ ਸਾਰੀਆਂ ਗੱਲਾਂ ਦੇ ਵਿੱਚ ਆਪਾਂ ਨੂੰ ਬਚਪਨ ਤੋਂ ਭਾਵੇਂ ਕਿਹਾ ਜਾਂਦਾ ਕਿ ਚੁੱਪ ਰਹੋ, ਚੁੱਪ ਕਰਕੇ ਬੈਠੋ, ਸ਼ਾਂਤੀ ਨਾਲ ਰਹੋ।
ਹੂੰ।
ਤੇ ਆਪਾਂ ਮੰਦਿਰ, ਗੁਰਦੁਆਰੇ ਜਾਂ ਕਿਤੇ ਵੀ ਜਾਂਦੇ ਹਾਂ, ਉੱਥੇ ਵੀ ਆਪਾਂ ਚੁੱਪ ਕਰਕੇ ਕਹਿੰਦੇ ਕਿ ਤੁਸੀਂ ਸੁਣੋ, ਬੋਲੋ ਘੱਟ, ਗੱਲਾਂ ਬਹੁਤ।
ਹੂੰ। ਬਿਲਕੁਲ।
ਤਾਂ ਇਹ ਸਾਰੀਆਂ ਚੁੱਪਾਂ ਨੇ ਜਿਹੜੀਆਂ ਇਹ ਅਲੱਗ ਨੇ, ਇਹਨਾਂ ਨੂੰ ਵੀ ਸਮਝਣਾ ਜ਼ਰੂਰੀ ਹੈ। ਪਰ ਦੂਸਰੇ ਪਾਸੇ ਜਿਹੜੀ ਆਪਾਂ ਗੱਲ ਕਰ ਰਹੇ ਸੀ ਕਿ ਤੁਹਾਡਾ ਸ਼ੋਸ਼ਣ ਹੋ ਰਿਹਾ, ਸਰਕਾਰਾਂ ਤੁਹਾਡੇ ਵਿਰੋਧ ਦੇ ਵਿੱਚ ਨੇ, ਕੋਈ ਲੋਕ ਤੁਹਾਡੇ ਵਿਰੋਧ ਦੇ ਵਿੱਚ ਨੇ, ਤੁਹਾਡੇ ਹੱਕਾਂ ਨੂੰ ਮਾਰਿਆ ਜਾ ਰਿਹਾ, ਉੱਥੇ ਤੁਹਾਡਾ ਬੋਲਣਾ ਵੀ ਜ਼ਰੂਰੀ।
ਹੂੰ। ਹੂੰ। ਬਹੁਤ ਜ਼ਰੂਰੀ ਹੈ। ਉੱਥੇ ਮੈਨੂੰ ਲੱਗਦਾ ਇੱਕ ਦੂਜੇ ਲਈ ਬੋਲਣਾ ਵੀ ਬਹੁਤ ਜ਼ਰੂਰੀ ਹੈ। ਉੱਥੇ ਤੁਸੀਂ ਇਹ ਨਹੀਂ ਕਹਿ ਸਕਦੇ ਕਿ ਮੈਂ ਚੁੱਪ ਚੁਣੀ ਹੋਈ ਹੈ ਤੇ ਮੇਰੇ ਲਾਗੇ ਕੋਈ ਮਰ ਰਿਹਾ ਤੇ ਉਹ ਮਰਦਾ ਰਵੇ। ਇਹੋ ਜਿਹੀ ਚੁੱਪ ਜਿਹੜੀ ਹੈਗੀ ਹੈ, ਇਹ ਵੀ ਕੋਈ ਬਹੁਤ ਚੰਗੀ ਨਹੀਂ ਹੈਗੀ। ਪਰ ਹਾਂ, ਉਹ ਚੁੱਪ ਜਿਹੜੀ ਰਿਸ਼ਤੇ ਬਚਾ ਸਕਦੀ ਹੈ, ਉਹ ਚੁੱਪ ਜਿਹੜੀ ਤੁਹਾਨੂੰ ਸ਼ਾਂਤੀ ਦੇ ਸਕਦੀ ਹੈਗੀ ਹੈ, ਜੇ ਉਹ ਤੁਹਾਡੇ ਕੋਲ ਹੈਗੀ ਹੈ ਤੇ ਸਮਝੋ ਕਿ ਜਿਹੜੀ ਅਸਲ ਜਿੰਦੇ ਦੀ ਚਾਬੀ ਹੈ ਉਹ ਤੁਹਾਡੇ ਕੋਲ ਹੈਗੀ ਹੈ ਤੇ ਤੁਸੀਂ ਮਤਲਬ ਕਿ ਰੁਕ ਨਹੀਂ ਸਕਦੇ ਹੈਗੇ ਸਕੂਨ ਦੇ ਤੱਕ ਪਹੁੰਚਣ ਦੇ ਲਈ। ਐਂਡ ਵੱਡੇ ਵੱਡੇ ਜਿਹੜੇ ਮਹਾਤਮਾ, ਜਿਵੇਂ ਸਾਡੇ ਕੋਲ ਸਾਧਨਾ ਦਾ ਕਨਸੈਪਟ ਹੈਗਾ, ਅੱਜ ਮੈਨੂੰ ਲੱਗਦਾ ਕਿੰਨੀ ਗੱਲ ਹੋ ਰਹੀ ਹੈ ਗੁਰਸ਼ਰਨ, ਤੁਸੀਂ ਵੀ ਦੇਖਦੇ ਹੋਣੇ ਆ ਹਨਾ YouTube ਦੇ ਉੱਤੇ ਕੁੰਡਲੀਨੀ। ਮੈਨੂੰ ਲੱਗਦਾ ਇਹਨਾਂ ਸਾਰਿਆਂ ਦੇ ਵਿੱਚੋਂ ਅਸੀਂ ਇੱਕ ਟਾਈਮ ਤੇ ਯੋਗ, ਸਾਧਨਾ, ਤਪੱਸਿਆ ਹਨਾ, ਮੈਡੀਟੇਸ਼ਨ, ਇਹ ਸਾਰਾ ਕੁਝ ਇੰਡੀਆ ਤੋਂ ਗਿਆ ਹੈ ਨਾ।
ਜੀ ਬਿਲਕੁਲ।
ਔਰ ਅਸੀਂ ਸਾਰੇ ਟੈਕਨੀਕ ਪਿੱਛੇ ਭੱਜੇ।
ਹੂੰ।
ਅੱਜ ਸਭ ਕੁਝ ਸਾਡੇ ਕੋਲ ਹੈ ਤੇ ਅਸੀਂ ਟੈਕਨੀਕ 'ਚ ਕੀ ਸਿੱਖ ਰਹੇ ਹਾਂ? ਦਸ ਮਿੰਟ ਲਈ ਮੈਡੀਟੇਸ਼ਨ ਵਾਲਾ ਮਿਊਜ਼ਿਕ ਦੇਖਦੇ ਹਾਂ ਅਸੀਂ। ਕੁੰਡਲੀਨੀ ਕਰਕੇ ਸ਼ਾਂਤ ਕਿਵੇਂ ਹੋ ਸਕਦੇ? ਐ ਨਹੀਂ ਹੋ ਸਕਦੇ ਨਾ, ਕਿਉਂਕਿ ਤੁਸੀਂ ਆਪਣੇ ਆਪ ਨੂੰ ਜਿੰਨੇ ਜ਼ਿਆਦਾ ਝੇੜਿਆਂ 'ਚ ਪਾ ਲਿਆ ਹੈਗਾ ਵਾ, ਉਹਦੇ ਵਿੱਚੋਂ ਐਡੀ ਛੇਤੀ ਤੁਸੀਂ ਸ਼ਾਂਤ ਨਹੀਂ ਹੋ ਸਕਦੇ ਮਿਊਜ਼ਿਕ ਸੁਣਨ ਦੇ ਨਾਲ, ਹਨਾ।
ਜੀ।
ਇਹ ਤੇ ਤੁਹਾਨੂੰ ਆਪਣੇ ਤੇ ਕੰਮ ਕਰਨਾ ਪੈਣਾ, ਹਨਾ।
ਜੀ।
ਮਤਲਬ ਤੁਸੀਂ ਦੇਖੋ ਵੀ ਉਹ ਕਹਿੰਦੇ ਨਾ ਵੀ ਉਹ ਸਭ ਘੁੰਮ ਕੇ ਉਹ ਉੱਥੇ ਹੀ ਆਣਾ ਹੈਗਾ, ਮੈਨੂੰ ਲੱਗਦਾ ਇਹ ਫੇਰ ਉੱਥੇ ਹੀ ਆ ਗਿਆ। ਅੱਜ ਮੈਂ ਜਦੋਂ ਹੁਣ YouTube ਤੇ ਸਭ ਤੋਂ ਵੱਧ ਮੈਨੂੰ ਕੰਟੈਂਟ ਐਂ ਲੱਗਦਾ ਵੀ ਲੋਕ ਅ, ਧਾਰਮਿਕ ਗੁਰੂਆਂ ਦਾ, ਹਨਾ, ਮਤਲਬ ਕਿ ਇਹੋ ਜਿਹਾ ਸੁਣਦੇ ਆ ਕਿਉਂਕਿ ਹਰ ਕੋਈ ਸ਼ਾਂਤੀ ਲੱਭ ਰਿਹਾ ਹੈ ਨਾ। ਔਰ ਮੈਨੂੰ ਲੱਗਦਾ ਸ਼ਾਂਤੀ ਕੁਦਰਤ ਦੀ ਗੋਦ ਵਿੱਚ ਹੈ, ਤੁਹਾਡੇ ਮਨ ਅੰਦਰ ਹੈਗੀ ਹੈ, ਹਨਾ। ਔਰ ਉਹ ਉਦੋਂ ਹੀ ਹੈ ਜਦੋਂ ਤੁਸੀਂ ਦੂਸਰਿਆਂ ਨੂੰ ਸ਼ਾਂਤੀ ਦੇਣ ਦੀ ਕੋਸ਼ਿਸ਼ ਕਰੋਗੇ ਨਾ।
ਹੂੰ
ਇਹ ਨਹੀਂ ਕਿ ਦੂਸਰਿਆਂ ਦੀ ਜ਼ਿੰਦਗੀ 'ਚ ਹੜਕੰਪ ਮਚਾ ਕੇ ਰੱਖੋ ਤੇ ਆਪ ਤੁਹਾਨੂੰ ਸ਼ਾਂਤੀ ਚਾਹੀਦੀ ਹੈ, ਐ ਸ਼ਾਂਤੀ ਨਹੀਂ ਆਉਂਦੀ ਹੈਗੀ, ਹਨਾ।
ਹੂੰ,
ਸ਼ਾਂਤੀ ਤੇ ਸਥਿਰਤਾ ਉਦੋਂ ਆਉਂਦੀ ਹੈ ਜਦੋਂ ਅਸੀਂ ਆਪਣੇ ਆਲੇ ਦੁਆਲੇ ਲਈ ਵੀ ਉਹੀ ਕੁਛ ਕਰਦੇ ਹੈਗੇ ਆ, ਹਨਾ। ਕਹਿੰਦੇ ਨਾ ਵੀ ਜੇ ਤੁਹਾਨੂੰ ਇੱਜ਼ਤ ਚਾਹੀਦੀ ਤੇ ਇੱਜ਼ਤ ਦਿਓ।
ਬਿਲਕੁਲ।
ਇਵੇਂ ਜੇ ਤੁਹਾਨੂੰ ਸ਼ਾਂਤੀ ਚਾਹੀਦੀ ਨਾ ਤਾਂ ਤੁਹਾਨੂੰ, ਜੇ ਤੁਹਾਨੂੰ ਆਪਣੀ ਚੁੱਪ ਪਿਆਰੀ ਹੈਗੀ ਹੈ, ਉਹਦੀ ਬਹੁਤ ਅਹਿਮੀਅਤ ਹੈ, ਤੇ ਤੁਹਾਨੂੰ ਸਾਹਮਣੇ ਵਾਲੇ ਦੀ ਚੁੱਪ ਦੀ ਵੀ ਕਦਰ ਕਰਨਾ ਸਿੱਖਣਾ ਪਊਗਾ ਕਿ ਇਹ ਬੰਦਾ ਜੇ ਚੁੱਪ ਹੈਗਾ ਤੇ ਇਹ ਮੇਰੇ ਤੋਂ ਡਰ ਕੇ ਜਾਂ ਇਹ ਇੱਜ਼ ਰਿਸ਼ਤੇ ਬਚਾਉਣ ਲਈ ਤਾਂ ਚੁੱਪ ਨਹੀਂ ਹੈਗਾ।
ਹੂੰ,
ਤੁਹਾਨੂੰ ਇਹ ਸਮਝਣਾ ਪਊਗਾ ਤੇ ਜੇ ਉਹ ਇਸ ਤਰ੍ਹਾਂ ਨਾਲ ਚੁੱਪ ਆ, ਉੱਥੇ ਤੁਹਾਨੂੰ ਆਪਣੀ ਚੁੱਪ ਤੋੜ ਕੇ ਗੱਲ ਕਰਨੀ ਪਊਗੀ ਤੇ ਉਸ ਚੁੱਪ ਦਾ ਹੱਲ ਕੱਢਣਾ ਪਊਗਾ। ਫਿਰ ਦੋਨਾਂ ਮਨਾਂ ਦੇ ਵਿੱਚ ਸ਼ਾਂਤੀ ਹੈਗੀ ਹੈ। ਸੋ ਆਪਣੀ ਚੁੱਪ ਦੀ ਵੀ ਕਦਰ ਕਰਨਾ ਬਹੁਤ ਜ਼ਰੂਰੀ ਹੈ ਤੇ ਦੂਸਰਿਆਂ ਦੀ ਚੁੱਪ ਦੀ ਵੀ ਕਦਰ ਕਰਨਾ ਬਹੁਤ ਜ਼ਰੂਰੀ ਹੈਗੀ ਹੈ।
ਜੀ।
ਹੂੰ ਸੋ ਜਿਵੇਂ ਗੁਰਬਾਣੀ ਦੇ ਵਿੱਚ ਵੀ ਹਨਾ, ਪੜਨ ਪੜ ਪੜ ਪਾਈਐ ਮਾਨ, ਹਨਾ, ਪੜਨ ਦੇ ਉੱਤੇ ਤੇ ਸੁਣਨ ਦੇ ਉੱਤੇ ਬਹੁਤ ਜ਼ੋਰ ਦਿੱਤਾ ਗਿਆ ਹੈਗਾ, ਹੈ ਨਾ, ਪਰ ਬੋਲਣ ਦੇ ਉੱਤੇ ਨਹੀਂ ਹੈ, ਹਨਾ।
ਜੀ।
ਉਹ ਕਹਿੰਦੇ ਬਹੁਤਾ ਬੋਲਣ ਝੱਖਣ ਹੋਏ, ਬਿਨ ਬੋਲੇ ਹਰ ਸਭ ਜਾਣੇ ਸੋਏ, ਹਨਾ। ਵੀ ਉਹ ਸਾਰਾ ਕੁਝ ਬਿਨਾਂ ਬੋਲੇ ਹੀ ਜਾਣਦੇ ਹੈਗੇ, ਹਨਾ। ਤੁਹਾਨੂੰ ਹਰ ਗੱਲ ਬੋਲ ਕੇ ਕਹਿ ਕੇ ਦੱਸਣ ਦੀ ਜ਼ਰੂਰਤ ਨਹੀਂ ਹੈਗੀ, ਹਨਾ। ਬਹੁਤ ਸਾਰੀਆਂ ਸਾਖੀਆਂ ਸਾਡੇ ਕੋਲ ਇਹੋ ਜਿਹੀਆਂ ਹੈਗੀਆਂ ਨੇ ਜਿੱਥੇ ਮਨ ਦੀ ਅਰਦਾਸ ਕਹਿ ਲਓ ਜਾਂ ਸਬਰ ਦੀ ਪ੍ਰੀਖਿਆ ਜਿਹੜੀ ਹੈ ਜਾਂ ਚੁੱਪ ਜਿਹੜੀ ਹੈ ਉਹ ਜਿੱਤੀ ਹੈਗੀ ਹੈ। ਹਾਲ ਹੀ ਦੇ ਵਿੱਚ ਬਾਬਾ ਬੁੱਢਾ ਜੀ ਦਾ ਜਨਮ ਅ, ਦਿਹਾੜਾ ਅਸੀਂ ਮਨਾਇਆ ਹੈਗਾ, ਹਨਾ।
ਜੀ।
ਔਰ ਬਾਬਾ ਬੁੱਢਾ ਜੀ ਦੇ ਵਰ ਨਾਲ ਛੇਵੇਂ ਪਾਤਸ਼ਾਹ ਪੈਦਾ ਹੋਏ। ਸੋ ਮਾਤਾ ਗੰਗਾ ਦੀ ਚੁੱਪ ਸੀ, ਹਨਾ, ਉਹਨਾਂ ਦੀ ਇੱਕ ਅਰਦਾਸ ਸੀ, ਤਾਂ ਉਹ ਚੁੱਪ ਨੂੰ ਭਾਗ ਲੱਗੇ, ਹੈ ਨਾ, ਉਹ ਵਰ ਮਿਲਿਆ। ਸੋ ਮੈਨੂੰ ਐਂ ਲੱਗਦਾ ਵੀ ਚੁੱਪ ਦੇ ਨਾਲ ਬਹੁਤ ਸਾਰੀਆਂ ਬਰਕਤਾਂ ਵੀ ਹੈਗੀਆਂ ਆ। ਗੁਰਬਾਣੀ ਵੀ ਇਹਨਾਂ ਬਰਕਤਾਂ ਦੇ ਬਾਰੇ ਵਿੱਚ ਗੱਲ ਕਰਦੀ ਹੈਗੀ ਹੈ ਔਰ ਸੁਣਨ ਨੂੰ ਪਹਿਲ ਦਿੱਤੀ ਜਾਂਦੀ ਹੈਗੀ ਹੈ ਕਿ ਜੇ ਤੁਸੀਂ ਗਿਆਨੀ ਬਣਨਾ ਹੈ, ਜੇ ਤੁਸੀਂ ਚਾਹੁੰਦੇ ਆ ਕਿ ਦੂਜੇ ਤੁਹਾਨੂੰ ਸੁਣਨ, ਤਾਂ ਉਸ ਤੋਂ ਪਹਿਲਾਂ ਤੁਹਾਨੂੰ ਖੁਦ ਜਿਹੜਾ ਹੈ ਉਹ ਸੁਣਨਾ ਆਉਣਾ ਚਾਹੀਦਾ ਹੈਗਾ।
ਇੱਕ ਚੁੱਪ ਦੇ ਨਾਲ ਸੌ ਨਹੀਂ, ਹਜ਼ਾਰਾਂ, ਲੱਖਾਂ, ਕਰੋੜਾਂ ਸ਼ਾਂਤੀਆਂ ਮਿਲ ਸਕਦੀਆਂ ਨੇ, ਸੁੱਖ ਮਿਲ ਸਕਦੇ ਨੇ, ਪਰ ਇਹ ਸੁੱਖ ਤੁਹਾਡੇ ਹੱਥ ਦੇ ਵਿੱਚ ਨੇ ਜੇਕਰ ਤੁਸੀਂ ਆਪਣੀ ਜ਼ੁਬਾਨ ਦਾ ਸਹੀ ਵਰਤੋਂ ਕਰੋਗੇ। ਕਿਹਾ ਜਾਂਦਾ ਨਾ ਕਿ ਜੇਕਰ ਜ਼ੁਬਾਨ ਦਾ ਸਹੀ ਵਰਤੋਂ ਕੀਤਾ ਤਾਂ ਤੁਹਾਨੂੰ ਇਹ ਸਿਰ ਦਾ ਤਾਜ ਵੀ ਬਣਾ ਸਕਦੀ ਹੈ ਤੇ ਸਿਰ ਤੇ ਜੁੱਤੀਆਂ ਵੀ ਪਵਾ ਸਕਦੀ ਹੈ।
ਹੂੰ।
ਇਸ ਕਰਕੇ ਇਸ ਚੁੱਪ ਨੂੰ ਮਾਣੋ, ਆਪਣੀ ਜ਼ੁਬਾਨ ਨੂੰ ਸਹੀ ਤਰੀਕੇ ਦੇ ਨਾਲ, ਸਹੀ ਢੰਗ ਦੇ ਨਾਲ ਉੱਥੇ ਵਰਤੋ ਜਿੱਥੇ ਇਸ ਦੀ ਲੋੜ ਤੁਹਾਨੂੰ ਮਹਿਸੂਸ ਹੋ ਰਹੀ ਹੈ। ਪਰ ਜਿੱਥੇ ਤੁਹਾਨੂੰ ਲੱਗਦਾ ਹੈ ਨਾ ਕਿ ਤੁਹਾਡੇ ਬੋਲਣ ਦੇ ਨਾਲ ਕੋਈ ਕੰਮ ਖਰਾਬ ਹੋ ਜਾਣਾ, ਕਿਤੇ ਕੋਈ ਝਗੜਾ ਵੱਧ ਜਾਣਾ, ਕਿਸੇ ਨੇ ਸਾਨੂੰ ਛੱਡ ਕੇ ਚਲੇ ਜਾਣਾ, ਕਿਸੇ ਨੇ ਮੁੜ ਕੇ ਨਹੀਂ ਆਉਣਾ ਜੇ ਮੈਂ ਇਸ ਨੂੰ ਗਲਤ ਬੋਲ ਦਿੱਤਾ, ਤਾਂ ਉੱਥੇ ਚੁੱਪ ਹੋ ਜਾਓ। ਜੇਕਰ ਮਨ ਦੀ ਭੜਾਸ ਜਾਂ ਕੋਈ ਗੱਲ ਤੁਸੀਂ ਕਹਿਣੀ ਵੀ ਹੈ ਤਾਂ ਬਾਅਦ ਦੇ ਵਿੱਚ ਆਰਾਮ ਨਾਲ ਬੈਠ ਕੇ ਕਹੀ ਜਾ ਸਕਦੀ ਹੈ, ਉਹ ਵੀ ਉਸ ਸਮੇਂ ਜਦੋਂ ਕੋਈ ਤੁਹਾਨੂੰ ਸੁਣਨ ਦੇ ਲਈ ਤਿਆਰ ਹੋ।
ਹੂੰ। ਬਿਲਕੁਲ।
ਤਾਂ ਤੁਸੀਂ ਆਪਣੀ ਚੁੱਪ ਦੇ ਮਾਇਨੇ ਸਮਝਿਓ ਤੇ ਸਾਡੀ ਇਸ ਇੱਕ ਚੁੱਪ ਤੇ ਸੌ ਸੁੱਖ ਤੋਂ ਤੁਸੀਂ ਕੀ ਸਮਝੇ, ਇੱਕ ਵਾਰੀ ਕਮੈਂਟ ਕਰਕੇ ਜ਼ਰੂਰ ਦੱਸਿਓ।
ਸੋ
ਅਰਪਨ, ਤੁਸੀਂ ਬਹੁਤ ਸਾਰੀਆਂ ਗੱਲਾਂ ਕੀਤੀਆਂ ਨੇ ਅੱਜ। ਇਹ ਸਾਰੀਆਂ ਗੱਲਾਂ ਉਹ ਸੀ ਜਿਨ੍ਹਾਂ ਤੇ ਗੱਲਬਾਤ ਕਰਨਾ ਇਸ ਕਰਕੇ ਵੀ ਜ਼ਰੂਰੀ ਸੀ ਕਿ ਅੱਜ ਕੱਲ੍ਹ ਭੇਡ ਚਾਲ ਦੀ ਦੁਨੀਆ, ਇੰਨਾ ਜ਼ਿਆਦਾ ਸ਼ੋਰ ਸ਼ਰਾਬਾ ਹੈ ਕਿ ਕਿਸੇ ਦੇ ਕੋਲ ਇੱਕ ਮਿੰਟ ਦਾ ਵੀ ਸਮਾਂ ਨਹੀਂ, ਜਾਂ ਕਹਿ ਲਓ ਆਪਾਂ ਖੁਦ ਹੀ ਇੰਨੀ ਸ਼ਾਂਤੀ ਬਣਾਈ ਹੋਈ ਹੈ ਕਿ ਉੱਠਦੇ ਹੀ ਆਪਾਂ ਫੋਨ ਚੱਕ ਲੈਂਦੇ ਹਾਂ, ਖਾਲੀ ਦਿਮਾਗ ਆਪਾਂ ਰਹਿਣ ਨਹੀਂ ਦਿੰਦੇ।
ਹੂੰ ਹੂੰ ਹੂੰ
ਆਪਾਂ ਉਹ ਸ਼ਾਂਤੀ ਅਤੇ ਚੁੱਪ, ਜਿਵੇਂ ਤੁਸੀਂ ਕਿਹਾ ਕਿ ਮੈਡੀਟੇਸ਼ਨ ਆਪਾਂ ਨੈੱਟ ਤੋਂ ਹੀ ਸਰਚ ਕਰ ਰਹੇ ਹਾਂ। ਜੇਕਰ ਆਪਾਂ ਪੰਜ ਮਿੰਟ ਬਿਨਾਂ ਫੋਨ ਦੇ ਜਾ ਕੇ ਕੁਦਰਤ ਦੀ ਗੋਦ ਦੇ ਵਿੱਚ ਬੈਠ ਜਾਈਏ ਨਾ, ਤਾਂ ਉਹਦੇ ਨਾਲ ਵੀ ਸਾਨੂੰ ਸ਼ਾਂਤੀ ਮਿਲ ਜਾਏ।
ਹੂੰ ਔਰ ਮੈਨੂੰ ਲੱਗਦਾ ਉਸ ਚੁੱਪ ਦਾ ਕੋਈ ਤੋੜ ਨਹੀਂ ਹੈਗੀ, ਉਹ ਚੁੱਪ 'ਚ ਸਾਰੇ ਸਵਾਲਾਂ ਦੇ ਜਵਾਬ ਆ। ਸੋ ਇਹੋ ਜਿਹੀ ਚੁੱਪ ਨੂੰ ਤਵੱਜੋ ਦਿਓ ਜਿਹਦੇ ਆਪਣੇ ਆਪ ਵਿੱਚ ਸਵਾਲਾਂ ਦੇ ਸਾਰੇ ਜਵਾਬ ਹੋਣ, ਜਿਹਦੇ 'ਚ ਸਬਰ ਹੋਵੇ ਤੇ ਸਹਿਜ ਹੋਵੇ।
ਹਮ, ਮਿਲ ਜੀ।
ਸੋ ਅੱਜ ਦੀ ਇਸ ਪੇਸ਼ਕਸ਼ ਦੇ ਵਿੱਚ ਇੰਨਾ ਹੀ, ਸਾਨੂੰ ਦੋਹਾਂ ਨੂੰ ਦਿਓ ਆਗਿਆ। ਧੰਨਵਾਦ।